ਕਿੰਨੇ ਕੁ ਪਿੰਡ ਨੇ ਜਿੱਥੇ ਸਮੱਸਿਆ ਆਉਂਦੀ ਪਈ ਹੈ, ਮਾਈਨਿੰਗ ਚੱਲਦੀ ਪਈ ਹੈ?
ਸਾਰੀਆਂ ਹਦਾਇਤਾਂ ਨੂੰ ਛਿੱਕੇ ਟੰਗ ਕੇ ਹੀ ਇਹ ਮਾਈਨਿੰਗ ਕਰ ਰਹੇ ਆ, ਕੋਈ ਰਾਇਲਟੀ ਨਹੀਂ ਭਰਦੇ। ਜਿਹੜੀ 50 ਮੀਟਰ ਚੱਕ ਲਈ ਆ, ਇਹ ਘੱਟੋ ਘੱਟ 500 ਮੀਟਰ ਚੱਕ ਨਹੀਂ ਸਕਦੇ ਸੀ। ਇਹ ਸਾਰੀ ਅਣਦੇਖੀ ਆ।
ਜਿਹੜਾ ਪਰਮਿਟ ਹੈ ਇਹ ਲੈਣਾ ਜ਼ਰੂਰੀ ਹੁੰਦਾ?
ਜਿਹੜੇ ਮਾਈਨਿੰਗ ਅਫਸਰ ਨੇ ਦਿੱਤੀ ਉਹ ਤੇ ਕਾਰਵਾਈ ਹੋਣੀ ਚਾਹੀਦੀ, ਉਹਨਾਂ ਨੂੰ ਨੌਕਰੀਆਂ ਤੋਂ ਡਿਸਮਿਸ ਕਰਨਾ ਚਾਹੀਦਾ। ਜਦੋਂ ਇਹਨਾਂ ਨੇ ਕਾਰਵਾਈ ਕਰਨੀ ਹੋਈ ਉਸ ਕਿਸਾਨ ਤੇ ਕਰ ਦੇਣੀ, ਜਦ ਕਿ ਉਹਨੂੰ ਪਤਾ ਵੀ ਨਹੀਂ ਵੀ ਇਹਦਾ ਪਰਮਿਟ ਹੁੰਦਾ।
ਜੇਕਰ ਇਸ ਖੇਤ ਚੋਂ ਮਿੱਟੀ ਉੱਧਰ ਲੈ ਕੇ ਜਾਣੀ ਆ, ਕਿਸੇ ਟਰਾਲੀ ਦੀ ਵਰਤੋਂ ਨਹੀਂ ਹੋ ਸਕਦੀ?
ਟਰੈਕਟਰ ਮਗਰ ਚੱਲਣ ਵਾਲੀ ਮਸ਼ੀਨ ਨਹੀਂ ਵਰਤੋਂ ਕਰ ਸਕਦੇ।
ਤੁਹਾਡੇ ਇੱਧਰ ਚੱਲਦੀਆਂ ਤਾਂ ਨਹੀਂ ਹੈ ਫਿਰ?
ਨਹੀਂ, ਇੱਥੇ ਸਾਰਾ ਕੁਝ ਚੱਲ ਰਿਹਾ ਜੀ।
ਪਿੰਡਾਂ ਦੇ ਵਿੱਚ ਕੀ ਹੁੰਦਾ, ਕੋਈ ਚੋਅ ਤੋਂ ਲੈ ਆਉਂਦਾ ਪੱਟ ਕੇ, ਕੋਈ ਕਿਤੋਂ ਲੈ ਆਉਂਦਾ, ਉਹਨਾਂ ਤੇ ਵੀ ਕਿਸੇ ਤਰੀਕੇ ਦੀ ਕਾਰਵਾਈ ਹੋ ਸਕਦੀ ਹੈ?
ਪਰਮਿਟ ਵੀ ਸਾਨੂੰ ਦੇ ਦਿੰਦੇ ਆ ਤੇ ਪਰਮਿਟ ਦੇ ਨਾਲ ਜਿਹੜੀਆਂ ਹਦਾਇਤਾਂ ਉਹਨਾਂ ਦੀ ਪਾਲਣਾ ਵੀ ਨਹੀਂ ਕਰਦੇ, ਹਾਈ ਕੋਰਟ ਦੀ ਵੀ ਨਹੀਂ ਪਰਵਾਹ ਕਰਦੇ। ਇਦਾਂ ਹੋ ਰਿਹਾ ਮਾਈਨਿੰਗ ਮਹਿਕਮੇ 'ਚ। ਇਹ ਜਿਹੜੇ ਮਾਈਨਿੰਗ ਅਧਿਕਾਰੀ ਤੇ ਹੋਰ ਸਾਰਾ ਤਾਣਾ ਬਾਣਾ ਉਲਝਿਆ ਹੋਇਆ ਜਿਹੜਾ, ਇਹ ਸਾਰਾ ਪੈਸੇ ਕਮਾਉਣ ਤੇ ਹੀ ਹੋਇਆ।
ਜੇਕਰ ਅਦਾਲਤਾਂ ਤੱਕ ਗੱਲ ਕਰੀਏ, ਮਾਮਲੇ ਅਦਾਲਤਾਂ ਵਿੱਚ ਜਾਂਦੇ ਆ, ਉੱਥੋਂ ਵੀ ਹੱਲ ਹੁੰਦਾ ਨਜ਼ਰ ਨਹੀਂ ਆਉਂਦਾ।
ਜੇ ਐਂਡ ਤੇ ਕੋਈ ਜੁਰਮਾਨੇ ਪੈਂਦੇ ਆ, ਉਹ ਕਿਸਾਨ ਨੂੰ ਪੈਂਦੇ, ਨਾ ਕਿ ਕੰਪਨੀਆਂ ਨੂੰ ਪੈਂਦੇ ਆ। ਉਹਨਾਂ ਨੇ ਜਦੋਂ ਕਾਨੂੰਨ ਤਾਂ ਕਿਸੇ ਨੂੰ ਦੱਸਣਾ ਨਹੀਂ, ਕਿਸਾਨਾਂ ਨੂੰ ਪਤਾ ਨਹੀਂ ਹੁੰਦਾ, ਪਰ ਜਿੱਦੇ ਜੁਰਮਾਨਾ ਪਾਉਣਾ ਉਹਦੇ ਕਿਸਾਨਾਂ ਨੂੰ ਪਾ ਦੇਣਾ।
ਕਿਸਾਨ ਨੂੰ ਜੁਰਮਾਨਾ ਕਹਿੰਦੇ 70,000 ਰੁਪਈਆ ਪਾਤਾ। ਕਿਸਾਨ ਦਾ ਇਹ ਚ ਕੀ ਕਸੂਰ ਹੈ ਜੀ?
Prime Asia TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਵਜੀਤ। ਅਸੀਂ ਅੱਜ ਖੜੇ ਹਾਂ ਜ਼ਿਲ੍ਹਾ ਮੋਗਾ 'ਚ। ਜਿੱਥੇ ਅਸੀਂ ਖੜੇ ਹਾਂ ਇਹ ਸਟੇਟ ਹਾਈਵੇ ਬਣ ਰਿਹਾ, ਮੋਗਾ ਤੋਂ ਬਾਜਾਖਾਨਾ ਤੱਕ ਸੜਕ ਜਾਣੀ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਇਹਦੀ ਸਹੂਲਤ ਹੋਣੀ ਹੈ। ਲੋਕਾਂ ਦੀ ਗੱਲ ਕਰੀਏ ਤਾਂ ਲੋਕਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ ਆਲੇ ਦੁਆਲੇ ਦੇ ਪਿੰਡਾਂ ਦੀਆਂ। ਸਮੱਸਿਆ ਪੰਜਾਬ ਦੇ ਵਿੱਚ ਇੱਕ ਹੋਰ ਬੜੀ ਗੰਭੀਰ ਹੁੰਦੀ ਜਾ ਰਹੀ ਹੈ, ਉਹ ਹੈ ਗੈਰ ਕਾਨੂੰਨੀ ਤਰੀਕੇ ਨਾਲ ਹੋ ਰਹੀ ਮਾਈਨਿੰਗ। ਅਸੀਂ ਇਹ ਗੱਲ ਕਿਉਂ ਕਰਨ ਲੱਗੇ ਹਾਂ? ਕਿਉਂਕਿ ਆਹ ਸਾਰਾ ਇਲਾਕਾ ਜਿਹੜਾ ਇਹ ਵਾਹੀਯੋਗ ਜ਼ਮੀਨਾਂ, ਆਹ ਦ੍ਰਿਸ਼ ਤੁਸੀਂ ਦੇਖ ਸਕਦੇ ਆ, ਕਿਸਾਨ ਇੱਥੇ ਖੇਤੀ ਕਰਦੇ ਆ। ਪਰ ਸਮੱਸਿਆ ਇਹ ਹੈ ਕਿ ਨੈਸ਼ਨਲ ਹਾਈਵੇ ਜਾਂ ਸੂਬਾ ਪੱਧਰੀ ਜੇਕਰ ਕੋਈ ਹਾਈਵੇ ਬਣਦਾ, ਉੱਥੋਂ ਕਿੰਨੀ ਕੁ ਦੂਰੀ ਤੇ ਵਾਹੀਯੋਗ ਜ਼ਮੀਨ ਚੋਂ ਮਿੱਟੀ ਚੁੱਕੀ ਜਾ ਸਕਦੀ ਹੈ, ਇਹਦੇ ਕੁਝ ਨਿਯਮ ਨੇ, ਪਰ ਨਿਯਮਾਂ ਨੂੰ ਛਿੱਕੇ ਟੰਗਿਆ ਜਾ ਰਿਹਾ, ਉਲੰਘਣਾ ਕੀਤੀ ਜਾ ਰਹੀ ਹੈ। ਬਹੁਤ ਸਾਰੇ ਲੋਕਾਂ ਦੀਆਂ ਵਾਹੀਯੋਗ ਜ਼ਮੀਨਾਂ ਖਰਾਬ ਹੋ ਰਹੀਆਂ ਨੇ। ਇੱਕ ਕਿਸਾਨ ਜੇਕਰ ਖੇਤ ਵਿੱਚੋਂ ਮਿੱਟੀ ਚੁਕਾ ਰਿਹਾ ਤੇ ਦੂਸਰੇ ਪਾਸੇ ਦੂਸਰੇ ਕਿਸਾਨ ਦਾ ਨੁਕਸਾਨ ਹੋ ਰਿਹਾ, ਇੱਕ ਵੱਡੀ ਸਮੱਸਿਆ। ਪਰ ਨਿਯਮ ਲੋਕਾਂ ਨੂੰ ਪਤਾ ਨਹੀਂ। ਜਿਹੜੀਆਂ ਕੰਪਨੀਆਂ, ਜਿਹੜੇ ਠੇਕੇਦਾਰ ਮਿੱਟੀ ਚੁੱਕਦੇ ਆ, ਉਹ ਜੇ 5 ਫੁੱਟ ਕਹਿਣਗੇ ਤੇ 7 ਫੁੱਟ ਚੁੱਕ ਲੈਣਗੇ। 2 ਫੁੱਟ ਦੀ ਰਾਇਲਟੀ ਸਰਕਾਰ ਦੇ ਖਜ਼ਾਨੇ ਜਾਣੀ ਚਾਹੀਦੀ ਹੈ, ਵੈਸੇ 5.5 ਫੁੱਟ ਦੀ ਵੀ ਜਾਣੀ ਚਾਹੀਦੀ ਹੈ, ਉਹ ਨਹੀਂ ਜਾ ਰਹੀ। ਸਰਕਾਰ ਨੂੰ ਚੂਨਾ ਲੱਗਦਾ ਪਿਆ। ਬਹੁਤ ਵੱਡੀ ਸਮੱਸਿਆ, ਕਰੋੜਾਂ ਰੁਪਈਆ ਜੇਬ ਦੇ ਵਿੱਚ ਆਪਣੇ ਨਿੱਜੀ ਤੌਰ ਤੇ ਕੁਛ ਕੁ ਠੇਕੇਦਾਰ, ਕੁਛ ਕੁ ਕੰਪਨੀਆਂ ਵਾਲੇ ਭਰ ਰਹੇ ਆ, ਪਰ ਸਰਕਾਰ ਨੂੰ ਚੂਨਾ ਲੱਗ ਰਿਹਾ, ਇੱਧਰ ਧਿਆਨ ਨਹੀਂ ਜਾਂਦਾ।
ਅੱਜ ਕੁਝ ਕੁ ਲੋਕਾਂ ਨਾਲ ਗੱਲਬਾਤ ਕਰਾਂਗੇ, ਸਾਬਕਾ ਸਰਪੰਚ ਨੇ ਪਿੰਡ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰ ਨਿਯਮ ਕੀ ਹੈ, ਕਿਉਂਕਿ ਨਿਯਮ ਲੋਕਾਂ ਤੱਕ ਪਹੁੰਚਾਉਣ ਦੇ ਲਈ ਉਹਨਾਂ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ ਨੇ, ਅਦਾਲਤਾਂ ਦੇ ਵਿੱਚ ਵੀ ਚੱਕਰ ਲਗਾ ਰਹੇ ਨੇ, ਲੋਕਾਂ ਨੂੰ ਦੱਸ ਰਹੇ ਨੇ ਕਿ ਤੁਹਾਨੂੰ ਜਿਹੜੇ ਤੁਹਾਡੇ ਅਧਿਕਾਰ ਹੈ ਉਹ ਤੋਂ ਜਾਗਰੂਕ ਕਿਵੇਂ ਹੋਣਾ, ਪਰ ਕਿਹੜੇ ਨਿਯਮ ਨੇ, ਕਿੰਨੀ ਮਿੱਟੀ ਚੁਕਾਈ ਜਾ ਸਕਦੀ ਹੈ, ਕਿੰਨਾ ਪੈਸਾ ਹੁੰਦਾ। ਇੱਥੇ ਇਹ ਗੱਲ ਕਰਨੀ ਹੋਰ ਬਣਦੀ ਹੈ। ਇੱਕ ਕੰਪਨੀ ਨੂੰ 40 ਲੱਖ ਰੁਪਈਆ ਜੁਰਮਾਨਾ ਲੱਗਿਆ, ਉਹ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚ 40 ਲੱਖ ਰੁਪਈਆ ਗਿਆ ਤੇ ਪੰਜਾਬ ਦੇ ਵਿੱਚ 13,700 ਤੋਂ ਵੱਧ ਪਿੰਡ ਨੇ ਤੇ ਉਹਨਾਂ ਪਿੰਡਾਂ 'ਚ ਜੇ ਕੁਛ ਕੁ ਥਾਵਾਂ ਤੇ ਰਸਤੇ ਵੀ ਗਾਇਬ ਹੋ ਗਏ ਆ, ਮਿੱਟੀ ਚੱਕ ਕੇ ਇੰਨੀ ਕੁ ਲੈ ਗਏ ਆ। ਦਸੂਹਾ, ਮੁਕੇਰੀਆਂ, ਤਲਵਾੜਾ, ਇਸ ਤੋਂ ਇਲਾਵਾ ਬਿਆਸ ਦਰਿਆ ਦੇ ਇਲਾਕੇ, ਸਤਲੁਜ ਦਰਿਆ ਦੇ ਕਿਨਾਰੇ ਤੇ, ਮੱਤੇਵਾੜਾ ਦੇ ਜੰਗਲਾਂ ਦੇ ਕੋਲ ਜੋ ਕੁਛ ਹੋ ਰਿਹਾ ਇਹ ਸਭ ਨੂੰ ਪਤਾ ਹੈ। ਪਰ ਜਿਹੜੀ ਰਾਇਲਟੀ ਸਰਕਾਰ ਦੇ ਖਾਤੇ ਵਿੱਚ ਜਾਣੀ ਚਾਹੀਦੀ ਹੈ, ਜਿਹਦਾ ਨੁਕਸਾਨ ਹੋ ਰਿਹਾ, ਉਹ ਕਿਉਂ ਨਹੀਂ ਜਾਂਦੀ ਪਈ? ਨਿਯਮ ਕੀ ਹੈ, ਮਾਈਨਿੰਗ ਕਿੱਦਾਂ ਕੀਤੀ ਜਾ ਸਕਦੀ ਹੈ, ਪਰਮਿਟ ਕਿੱਥੋਂ ਲੈਣਾ ਹੁੰਦਾ, ਇਹ ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ। ਬਾਈ ਜੀ ਹੁਣਾਂ ਸਭ ਤੋਂ ਪਹਿਲਾਂ ਸਵਾਗਤ ਕਰਦੇ। ਬਾਈ ਜੀ ਸਵਾਗਤ ਹੈ ਜੀ।
ਸਵਾਗਤ ਹੈ ਜੀ ਸਾਰੇ ਦਰਸ਼ਕਾਂ ਦਾ।
ਕਿਹੜਾ ਪਿੰਡ ਹੈ ਜੀ ਆਪਣਾ? ਦੋ ਤਿੰਨ ਪਿੰਡਾਂ ਦੇ ਆਲੇ ਦੁਆਲੇ ਦੀ ਗੱਲ ਕਰੀਏ ਤੇ ਲਾਗੇ ਲਾਗੇ ਕਿੰਨੇ ਕੁ ਪਿੰਡ ਨੇ ਜਿੱਥੇ ਸਮੱਸਿਆ ਆਉਂਦੀ ਪਈ ਹੈ, ਮਾਈਨਿੰਗ ਚੱਲਦੀ ਪਈ ਹੈ?
ਇਹ ਵੈਸੇ ਤਾਂ ਜੀ ਸਮੱਸਿਆ ਸਾਰੇ ਪੰਜਾਬ ਦੀ ਹੋਈ ਹੈ, ਪਰ ਸਾਡਾ ਧਿਆਨ ਚ ਆਈ ਹੈ ਪਿੰਡ ਮੇਰਾ ਬੁੱਕਣ ਵਾਲਾ, ਸਾਡੇ ਤਕਰੀਬਨ ਮੋਗੇ ਜ਼ਿਲ੍ਹੇ ਦੀ ਵੀ ਬੜੀ ਵੱਡੀ ਸਮੱਸਿਆ, ਕਿਉਂਕਿ ਪਹਿਲਾਂ ਹੀ ਸਾਡੇ ਜ਼ਮੀਨਾਂ 'ਚੋਂ ਮਿੱਟੀ ਚੱਕ ਕੇ ਸ਼ਹਿਰਾਂ ਨੂੰ ਭਰਤ ਪਾਈ ਗਈ, ਜ਼ਮੀਨਾਂ ਪਹਿਲਾਂ ਨੀਵੀਆਂ ਹੋ ਗਈਆਂ, ਕਿਉਂਕਿ ਜਦੋਂ ਮੀਂਹ ਆਉਂਦੇ ਆ ਫਿਰ ਜਦੋਂ ਪਾਣੀ ਖੜਦਾ ਜ਼ਮੀਨਾਂ ਦੇ ਵਿੱਚ, ਫਿਰ ਅਸੀਂ ਕਿਸਾਨ ਸਰਕਾਰਾਂ ਤੋਂ ਮੁਆਵਜ਼ੇ ਦੀ ਮੰਗ ਕਰਦੇ ਹਾਂ। ਪਰ ਇੱਥੇ ਜਿਹੜੇ ਵਾਹੀਯੋਗ ਜ਼ਮੀਨਾਂ 'ਚੋਂ ਮਿੱਟੀ ਚੱਕਣ ਦੇ ਆ ਕੁਝ ਨਿਯਮ ਹੈ ਸਰਕਾਰ ਨੇ ਬਣਾਏ, ਮਾਈਨਿੰਗ ਮਹਿਕਮੇ ਨੂੰ ਇਹਦੀਆਂ ਹਦਾਇਤਾਂ ਕੀਤੀਆਂ ਹੋਈਆਂ, ਉਹਨਾਂ ਤੋਂ ਬੇਪਰਵਾਹ ਹੋ ਕੇ ਕਿਸਾਨਾਂ ਨੂੰ ਇਹਨਾਂ ਬਾਰੇ ਨੌਲੇਜ ਨਹੀਂ ਗੀ। ਜਿਹੜੀਆਂ ਕੰਪਨੀਆਂ ਕੁਝ ਭੱਠਿਆਂ ਵਾਲੇ ਆ, ਜਿਹੜੇ ਵੀ ਮਿੱਟੀ ਵਰਤਦੇ ਆ, ਭਰਤ ਪਾਉਣ ਵਾਲੇ, ਇਹ ਕੋਈ ਕਾਨੂੰਨਾਂ ਦੀ ਨਿਯਮਾਂ ਦੀ ਕੋਈ ਵੀ ਇਹ ਛਿੱਕੇ ਟਾਂਕੇ ਚੱਕ ਰਹੇ ਆ। ਅਸੀਂ ਪਿੱਛੇ ਵੀ ਧਿਆਨ 'ਚ ਲਿਆਂਦਾ ਸੀ, ਇਹ ਏਰੀਆ ਹੈਗਾ ਸੇਮ ਦਾ ਏਰੀਆ, ਉਧਰਲੇ ਪਾਸੇ ਨਹਿਰ ਦਾ ਏਰੀਆ। ਜਦੋਂ ਨਹਿਰ ਦੇ ਏਰੀਏ ਤੋਂ ਵੀ ਮਿੱਟੀ ਚੱਕਦੇ ਆ, ਉੱਥੋਂ ਨਹਿਰ ਦੇ ਨਾਲੋਂ ਚੱਕੀ ਜਾਂਦੇ ਆ, ਸਾਰੇ ਨਹਿਰੀ ਖਾਲੇ ਹੋਰ ਸਾਰਾ ਕੁਝ ਤਬਾਹ ਕਰੀ ਜਾਂਦੇ ਆ ਜਿੱਥੋਂ ਦੀ ਲੰਘਦੇ ਆ। ਫਿਰ ਇਹਨਾਂ ਦੇ ਨਿਯਮਾਂ ਮੁਤਾਬਕ ਇਹਨਾਂ ਨੇ ਨਾਲ ਦੇ ਕਿਸਾਨ ਨਾਲੋਂ 7.5 ਮੀਟਰ 24.6 ਇੰਚ ਇਹਨਾਂ ਨੇ ਛੱਡਣਾ ਹੁੰਦਾ, ਇਹ ਕੁਛ ਨਹੀਂ ਛੱਡਦੇ ਗੇ। ਫਿਰ ਜੇ ਕੋਈ ਨਹਿਰ ਦਾ ਏਰੀਆ, ਜਿਵੇਂ ਨਹਿਰ ਨਾਲੋਂ 75 ਮੀਟਰ ਛੱਡਣਾ ਜਾਂ 50 ਮੀਟਰ ਛੱਡਣਾ, ਜਿਹੜੇ ਬਿਜਲੀ ਦੇ ਖੰਭੇ ਆ ਇਹ ਡਿੱਗ ਪੈਂਦੇ ਆ। ਇਹ ਸਰਕਾਰ ਜਾਣੀ ਕਿ ਅਸੀਂ ਮਾਈਨਿੰਗ ਮਹਿਕਮੇ ਦੇ ਧਿਆਨ 'ਚ ਵਾਰ-ਵਾਰ ਲਿਆਉਂਦੇ ਆ, ਕੋਈ ਇਹਨਾਂ ਲਈ ਅਣਦੇਖੀ ਕੀਤੀ ਜਾਂਦੀ ਹੈ। ਜਿਵੇਂ ਹੁਣ ਅਸੀਂ ਆ ਸਟੇਟ ਹਾਈਵੇ 105B national highway ਇਹਦੇ ਤੇ ਖੜੇ ਆ, ਇਹਦੇ ਨਾਲੋਂ ਕਰਕੇ ਇਹਦੀਆਂ ਹਦਾਇਤਾਂ ਵੀ ਨੈਸ਼ਨਲ ਜਿਹੜੀ ਸਟੇਟ ਹਾਈਵੇ ਤੋਂ 500 ਮੀਟਰ ਦੂਰੀ ਤੇ ਆਪਾਂ ਨਹੀਂ ਚੱਕ ਸਕਦੇ, 500 ਮੀਟਰ ਇਹ ਤੋਂ ਦੂਰ ਚੱਕ ਸਕਦੇ ਹਾਂ। ਜਿਹੜਾ ਨੈਸ਼ਨਲ ਹਾਈਵੇ ਆ ਜਿਹੜਾ, ਉਹਦੇ ਤੋਂ ਆਪਾਂ 1000 ਮੀਟਰ ਜਾਣੀ ਕਿ 1 ਕਿਲੋਮੀਟਰ ਦੂਰੀ ਤੇ ਚੱਕ ਸਕਦੇ ਹਾਂ ਮਿੱਟੀ। ਸਰਕਾਰ ਸਾਰੀਆਂ ਹਦਾਇਤਾਂ ਨੂੰ ਮਾਈਨਿੰਗ ਡਿਪਾਰਟਮੈਂਟ ਛੱਡ ਕੇ ਬਿਨਾਂ ਛਿੱਕੇ ਟੰਗ ਕੇ ਹੀ ਇਹ ਮਾਈਨਿੰਗ ਕਰ ਰਹੇ ਆ, ਕੋਈ ਰਾਇਲਟੀ ਨਹੀਂ ਭਰਦੇ। ਜਦੋਂ ਅਸੀਂ ਰੌਲਾ ਪਾਉਂਦੇ ਹਾਂ ਉਦੋਂ ਰਾਇਲਟੀ ਭਰ ਵੀ ਦਿੰਦੇ ਆ। ਫਿਰ ਜਿਹੜੀ ਮਿੱਟੀ ਛੱਡਣੀ ਹੁੰਦੀ ਹੈ ਇਹਨਾਂ ਨੇ 7.5 ਮੀਟਰ ਜਾਂ ਜੇ ਕੋਈ ਨੈਸ਼ਨਲ ਹਾਈਵੇ ਆ ਉਹਦੀ ਰਾਇਲਟੀ ਨਹੀਂ ਭਰਦੇ। ਜਿਵੇਂ ਆ ਹੁਣ ਆਪਾਂ ਦੇਖ ਰਹੇ ਹਾਂ ਉਧਰ ਇੱਕ ਪਈ ਆ ਜਿਹੜਾ ਸਰਕਾਰੀ ਰਸਤਾ ਨਕਸ਼ੇ 'ਚ ਲੱਗਾ ਹੋਇਆ, ਉਹਨੂੰ ਚੱਕਣ ਲੱਗਿਆਂ ਵੀ ਅਣਦੇਖੀ ਕੀਤੀ ਆ। ਫਿਰ ਇਹਨਾਂ ਨੇ ਸਾਈਡ ਦੇ ਵਿੱਚ ਜਦੋਂ ਮਿੱਟੀ ਚੱਕਣੀ ਆ ਉਹਦੇ ਵਿੱਚ ਬਕਾਇਦਾ ਜਿਵੇਂ ਤਹਿਸੀਲਦਾਰ ਦੇ ਅੰਡਰ ਇੱਕ ਕਮੇਟੀ ਬਣਦੀ ਆ, ਜਿਹਦੇ 'ਚ ਖੇਤੀਬਾੜੀ ਅਫਸਰ, ਬਿਜਲੀ ਮਹਿਕਮੇ ਦੇ ਅਫਸਰ, ਦੂਜੇ ਮਾਈਨਿੰਗ ਮਹਿਕਮੇ ਦੇ ਅਫਸਰ, ਸੜਕ ਮਹਿਕਮਾ ਤੇ ਜਾਂ ਡਰੇਨ ਮਹਿਕਮਾ, ਵੀ ਇਹਦਾ ਖੇਤਾਂ ਦਾ ਪਾਣੀ ਗਾਂਹ ਨਿਕਲੂ ਕਿ ਨਹੀਂ ਨਿਕਲੂਗਾ, ਇਹ ਸਾਰਿਆਂ ਦੀ ਅਣਦੇਖੀ ਕਰਕੇ ਉਹ ਕੋਈ ਕਮੇਟੀ ਵੀ ਨਹੀਂ ਬਣਦੀ ਗੀ। ਉਦੋਂ ਬਾਅਦ ਜੇ ਇਹਨਾਂ ਨੇ ਚੱਕਣੀ ਆ ਉਸ ਪੰਚਾਇਤ ਦਾ ਮਤਾ ਪਾਸ ਹੋ ਕੇ ਬਕਾਇਦਾ ਡੀਸੀ ਸਾਹਿਬ ਕੋਲੇ ਗਿਆ ਹੋਵੇ।
ਇਹ ਨਿਯਮ ਆ ਜਿਹੜੇ ਤੁਸੀਂ ਦੱਸ ਰਹੇ ਆ, ਮਤਲਬ ਕਿ ਜੇਕਰ ਵਾਹੀਯੋਗ ਜ਼ਮੀਨ ਦੇ ਵਿੱਚੋਂ ਮਿੱਟੀ ਚੁੱਕਣੀ ਆ ਤੇ ਨਿਯਮ ਹੈ। ਇੱਕ ਵਾਰੀ ਦੁਬਾਰਾ ਦੱਸਿਓ ਨਿਯਮ ਕਿਹੜੇ ਕਿਹੜੇ ਆ?
ਇਹ ਨਿਯਮ ਹੈ ਜੀ, ਜਿਵੇਂ ਇਹ ਇੱਕ ਕਮੇਟੀ ਬਣਨੀ ਹੈ, ਕਮੇਟੀ ਦੇ ਵਿੱਚ ਤਹਿਸੀਲਦਾਰ ਸਾਹਿਬ, ਮੁੱਖ ਖੇਤੀਬਾੜੀ ਅਫਸਰ, ਮੁੱਖ ਸਿੰਚਾਈ ਅਫਸਰ, ਮੁੱਖ ਵੀ ਕਿਸੇ ਕਿਸਮ ਦਾ ਨੁਕਸਾਨ ਨਾ ਹੋਵੇ, ਬਿਲਡਿੰਗ ਮਹਿਕਮਾ, ਡਰੇਨ ਮਹਿਕਮਾ, ਬੀਡੀਪੀਓ, ਕਿਉਂਕਿ ਸਰਕਾਰੀ ਰਸਤੇ ਆ ਜਿਹੜੇ ਪੰਚਾਇਤਾਂ ਦੇ ਰਸਤੇ ਆ, ਇਹ ਸਾਰੇ ਬੀਡੀਓ ਦੀ ਦੇਖ ਰੇਖ ਹੇਠ ਆਉਂਦੇ ਆ। ਇਹ ਸਾਰੇ ਇਹਨਾਂ ਦੀ ਕੋਈ ਕਮੇਟੀ ਨਹੀਂ ਬਣਦੀ, ਬਸ ਮਾਈਨਿੰਗ ਮਹਿਕਮਾ ਆਪਦੇ ਵੱਲੋਂ ਦੇ ਦਿੰਦਾ। ਜਿਵੇਂ ਕਿ ਇੱਥੇ ਪਰਮਿਸ਼ਨ ਦਿੱਤੀ ਸਿਰਫ 100 ਮੀਟਰ ਵੀ, ਮੈਂ 50 ਮੀਟਰ ਦੂਰੀ ਤੇ ਆ ਜਿਹੜੀ ਜ਼ਮੀਨ ਚੱਕ ਲਈ ਇਹਨਾਂ ਨੇ, ਜਿਹੜੀ 50 ਮੀਟਰ ਚੱਕ ਲਈ ਆ, ਇਹ ਘੱਟੋ ਘੱਟ 500 ਮੀਟਰ ਚੱਕ ਨਹੀਂ ਸਕਦੇ ਸੀ। ਇਹ ਸਾਰੀ ਅਣਦੇਖੀ ਆ। ਇਹ ਜਿਹੜੇ ਮਾਈਨਿੰਗ ਮਹਿਕਮੇ ਨੇ ਪਰਮਿਸ਼ਨ ਦਿੱਤੀ ਆ, ਪਰਮਿਟ ਹੈ ਇਸ ਜ਼ਮੀਨ ਦਾ, ਇਹ ਚੱਕਣ ਦਾ, ਇਹ ਜਿਹੜੇ ਮਾਈਨਿੰਗ ਅਫਸਰ ਨੇ ਦਿੱਤੀ ਆ ਉਹ ਤੇ ਕਾਰਵਾਈ ਹੋਣੀ ਚਾਹੀਦੀ, ਉਹਨਾਂ ਨੂੰ ਨੌਕਰੀਆਂ ਤੋਂ ਡਿਸਮਿਸ ਕਰਨਾ ਚਾਹੀਦਾ। ਐਂਡ ਤੇ ਜਦੋਂ ਇਹਨਾਂ ਨੇ ਕਾਰਵਾਈ ਕਰਨੀ ਹੋਈ ਉਸ ਕਿਸਾਨ ਤੇ ਕਰ ਦੇਣੀ, ਜਦ ਕਿ ਉਹਨੂੰ ਪਤਾ ਵੀ ਨਹੀਂ ਵੀ ਇਹਦਾ ਪਰਮਿਟ ਹੁੰਦਾ ਜਾਂ ਕੀ ਹੁੰਦਾ ਜਾਂ ਰਾਇਲਟੀ ਭਰਨੀ ਆ। ਕਈ ਥਾਵਾਂ ਤੇ ਤਾਂ ਇਹ ਰਾਇਲਟੀ ਭਰਦੇ ਵੀ ਨਹੀਂ ਗੇ, ਸਿਰਫ ਜਦੋਂ ਜਿੱਥੇ ਕੋਈ ਰੌਲਾ ਗੋਲਾ ਪੈ ਜਾਂਦਾ ਉੱਥੇ ਪੈ ਜਾਂਦਾ। ਸਰਕਾਰੀ ਰਸਤੇ ਚੱਕ ਲਏ ਜਾਂਦੇ ਆ, ਉਹ ਰਸਤਾ ਸਾਰਾ ਚੱਕਿਆ ਹੋਇਆ, ਇਹਦੀ ਰਾਇਲਟੀ ਕਿੱਧਰ ਗਈ? ਇੱਕ ਕਹੀ ਦਾ ਟੱਕ ਨਹੀਂ ਚੱਕ ਸਕਦੇ, ਪਰ ਜਿਹੜੀ ਵੀ ਆ ਇਹ ਕਾਨੂੰਨ ਨੂੰ ਅਣਦੇਖਿਆ ਕਰਕੇ ਸਾਰਾ ਕੁਝ ਕਰ ਰਹੇ ਆ।
ਤੁਸੀਂ ਰਾਇਲਟੀ ਦਾ ਜ਼ਿਕਰ ਕੀਤਾ ਸੀ, ਉਧਰ ਨੂੰ ਵੀ ਜਾਂਦੇ ਹਾਂ। ਉਸ ਤੋਂ ਪਹਿਲਾਂ ਜਿਹੜਾ ਪਰਮਿਟ ਹੈ ਇਹ ਲੈਣਾ ਜ਼ਰੂਰੀ ਹੁੰਦਾ ਜੇਕਰ ਕਿਸੇ ਨੇ ਮਿੱਟੀ ਖੇਤ ਚੋਂ ਚੁਕਾਉਣੀ ਹੈ ਤਾਂ ਵੀ, ਜਾਂ ਦਫ਼ਤਰ ਚੋਂ ਕਿਸੇ ਤੋਂ ਜਾਰੀ ਹੁੰਦਾ?
ਜੇ ਕਿਸਾਨ ਨੇ ਆਪਦੀ ਜ਼ਮੀਨ ਪੱਧਰ ਕਰਨੀ ਆ ਜਾਂ ਇੱਕ ਖੇਤ ਚੋਂ ਦੂਜੇ ਖੇਤ ਚਲ ਜਾਣੀ, ਜਾਂ ਆਪਾਂ ਮੰਨ ਕੇ ਚੱਲੋ ਵੀ ਆਪਦੇ ਘਰੇ ਮਿੱਟੀ ਪਾਉਣੀ ਆ, ਕੋਈ ਪਲਾਟ 'ਚ ਪਾਉਣੀ ਆ, ਉਹਦੀ ਇੱਕ ਪਰਮਿਸ਼ਨ ਹੁੰਦੀ ਹੈ ਜਿਹੜੀ ਕਿ ਚੱਕਣ ਲਈ 3 ਫੁੱਟ ਮਿੱਟੀ ਚੱਕ ਸਕਦੇ ਆ, ਪਰ ਨਾਲ ਦੇ ਕਿਸਾਨ ਨਾਲ ਫਿਰ ਵੀ 7.5 ਮੀਟਰ ਜ਼ਮੀਨ ਆ ਜਿਹੜੀ ਛੱਡਣੀ ਹੋਊਗੀ, 7.5 ਮੀਟਰ 25 ਫੁੱਟ ਛੱਡਣੀ ਹੋਊਗੀ। ਪਰ ਇਹਨੂੰ ਅਣਦੇਖਿਆ ਕਰਕੇ ਉਹ ਕਿਸੇ ਮਸ਼ੀਨਰੀ ਨਾਲ ਨਹੀਂ ਚੱਕ ਸਕਦੇਗੇ। ਇਹ ਸਿਰਫ ਉਹ ਪਰਮਿਸ਼ਨ ਦੇ ਦਿੰਦੇ ਆ ਲੋਕਾਂ ਨੂੰ ਦਿਖਾਉਣ ਲਈ ਵੀ ਆਹ ਤੁਸੀਂ ਦੇਖ ਲਓ, ਆਹ ਅਸੀਂ ਪਰਮਿਸ਼ਨ ਦਿੱਤੀ ਹੋਈ ਹੈ, ਜਦ ਕਿ ਉਹ ਮਿੱਟੀ ਵੇਚੀ ਜਾਂਦੀ ਆ। ਆਮ ਹੀ ਆਪਾਂ ਵੇਖਦੇ ਆ ਭਰਤ ਪਾਈ ਜਾਂਦੇ ਆ, ਉਹ ਸਾਰੇ ਬਿਨਾਂ ਪਰਮਿਸ਼ਨਾਂ ਤੋਂ ਪਾਈ ਜਾਂਦੇ, ਬਿਨਾਂ ਪਰਮਿਟ ਤੋਂ ਪਾਈ ਜਾਂਦੇ ਆ। ਇਹ ਬਹੁਤ ਵੱਡਾ ਜਿਹੜਾ ਪੰਜਾਬ ਦਾ ਲਾਸ ਹੋ ਰਿਹਾ, ਬਹੁਤ ਵੱਡਾ ਘਟਾਲਾ ਜਿਹੜਾ ਕਿ ਸਰਕਾਰਾਂ ਦੀ ਮਿਲੀ ਭੁਗਤ ਨਾਲ ਚੱਲ ਰਿਹਾ, ਅਧਿਕਾਰੀਆਂ ਦੀ।
ਸਿੱਧੇ ਰੂਪ 'ਚ ਇਹ ਹੈ ਕਿ ਮੰਨ ਲਓ ਆ ਦੋ ਖੇਤ ਹੈ, ਇੱਕ ਇੱਧਰ ਇੱਕ ਬੰਨਾ ਲੱਗਦਾ ਉਧਰ, ਜੇਕਰ ਇਸ ਖੇਤ ਚੋਂ ਮਿੱਟੀ ਉਧਰ ਲੈ ਕੇ ਜਾਣੀ ਆ ਕਿਸੇ ਟਰਾਲੀ ਦੀ ਵਰਤੋਂ ਨਹੀਂ ਹੋ ਸਕਦੀ, ਮਸ਼ੀਨ ਦੀ ਵਰਤੋਂ ਨਹੀਂ ਹੋ ਸਕਦੀ।
ਨਹੀਂ, ਟਰਾਲੀ ਟਰੈਕਟਰ ਦੀ ਹੋ ਸਕਦੀ ਆ, ਪਰ ਹੱਥਾਂ ਨਾਲ ਵਰਤੋਂ ਕਰ ਸਕਦੇ ਆ ਜੀ। ਜੀਸੀਬੀ ਕੋਈ ਆ ਟਰੈਕਟਰ ਮਗਰ ਚੱਲਣ ਵਾਲੀ ਮਸ਼ੀਨ ਨਹੀਂ ਵਰਤੋਂ ਕਰ ਸਕਦੇ।
ਤੇ ਤੁਹਾਡੇ ਇੱਧਰ ਚੱਲਦੀਆਂ ਤਾਂ ਨਹੀਂ ਗਿਆ ਫਿਰ?
ਨਹੀਂ, ਇੱਥੇ ਸਾਰਾ ਕੁਝ ਚੱਲ ਰਿਹਾ ਜੀ। ਜੀਸੀਬੀਆਂ ਨਾਲ ਢੋਈ ਜਾਂਦੇ ਆ ਜੀ, ਸ਼ਹਿਰ 'ਚ ਭਰਤੀ ਪਾਉਂਦੇ ਆ, ਭੱਠਿਆਂ ਵਾਲੇ ਮਿੱਟੀ ਇਕੱਠੀ ਕਰ ਲੈਂਦੇ ਆ, ਭੱਠਿਆਂ ਵਾਲੇ ਕਿੱਡੇ ਕਿੱਡੇ ਟਿੱਬੇ ਲਾ ਲੈਂਦੇ, ਉਹਨਾਂ ਨਾਲ ਵੀ ਹਾਦਸੇ ਹੁੰਦੇ ਆ। ਤੁਸੀਂ ਆਮ ਹੀ ਵੇਖੋਗੇ, ਪਿੱਛੇ ਜੇ ਸਾਡੇ ਪਿੰਡ ਇੱਕ ਮੁੰਡਾ ਸੀਗਾ, ਉਹਦਾ ਮਿੱਟੀ ਦੇ ਥੱਲੇ ਆ ਕੇ ਮਰ ਗਿਆ, ਉਹਦੀ ਮੌਤ ਹੋ ਗਈ।
ਅੱਛਾ, ਉਹਦੇ ਵੀ ਨਿਯਮ ਹੁੰਦੇ ਆ ਸਾਰਿਆਂ ਦੇ?
ਉਹਦਾ ਮੇਰੇ ਹਿਸਾਬ ਨਾਲ ਤਾਂ ਉਹਦਾ ਕਢਵਾਇਆ ਨਹੀਂ ਹਲੇ, ਪਰ ਜੇ ਆਪਾਂ ਮੇਰੇ ਹਿਸਾਬ ਨਾਲ ਇੰਨੀ ਮਿੱਟੀ ਨਹੀਂ ਨਾ ਇਕੱਠੀ ਕਰ ਸਕਦੇ, 40-40 ਫੁੱਟ ਉੱਚੀ ਲੈ ਜਾਂਦੇ ਆ। ਉਹਦੇ ਨਾਲ ਜਦੋਂ ਮਸ਼ੀਨਰੀ ਚੜ੍ਹਨੀ ਆ ਉਤਰਨੀ ਆ, ਹਾਦਸੇ ਹੋਣੇ ਹੀ ਹੋਣੇ ਆ।
ਅੱਛਾ, ਇੱਥੇ ਫਿਰ ਜਦੋਂ ਦੇਖਿਆ ਸੀ ਬਹੁਤ ਸਾਰੇ ਖੰਭੇ ਡਿੱਗੇ ਆ, ਇਹ ਇਹੀ ਕਾਰਨ ਆ ਬਿਜਲੀ ਦੇ ਖੰਭੇ ਡਿੱਗਣ ਦੇ ਕਰਕੇ?
ਹਾਂਜੀ, ਇਹ ਨਾ ਜੀ ਜਦੋਂ ਹੁਣ 5 ਫੁੱਟ 6 ਫੁੱਟ ਚੱਕ ਲਈ, ਖੰਭਾ ਲੱਗਾ ਰਹਿ ਗਿਆ, ਉਹ ਜਦੋਂ ਹੁਣ ਗਾਂਹ ਝੋਨੇ ਲੱਗ ਜਾਣਗੇ, ਹਨੇਰੀਆਂ ਆਉਂਦੀਆਂ, ਮੀਂਹ ਆਉਂਦਾ ਤੇ ਖੰਭੇ ਡਿੱਗ ਪੈਂਦੇ ਆ। ਫਿਰ ਕੋਈ ਬਿਜਲੀ ਮਹਿਕਮੇ ਕੋਲੇ ਜ਼ਿਆਦੇ ਹੈ ਨਹੀਂ ਗੇ, ਜਦੋਂ ਕਿਸਾਨਾਂ ਨੂੰ ਰੁਕਾਵਟ ਆਉਂਦੀ ਉਹਨਾਂ ਨੂੰ ਆਪ ਹੀ ਸਾਰਾ ਕੁਝ ਕਰਨਾ ਪੈਂਦਾ। ਇਹ ਵੀ ਸਮੱਸਿਆ ਬਿਜਲੀ ਮਹਿਕਮੇ ਨਾਲ ਸੰਬੰਧਿਤ ਹੈ ਵੀ ਇਹ ਮਾਈਨਿੰਗ ਦੇ ਕਾਰਨ ਹੀ ਇਹ ਹੋ ਰਿਹਾ ਸਾਰਾ ਕੁਝ।
ਨੈਸ਼ਨਲ ਹਾਈਵੇ ਜੇਕਰ ਕਿਤੇ ਬਣਦਾ ਹੋਇਆ ਤੇ 1 ਕਿਲੋਮੀਟਰ ਦੇ ਦਾਇਰੇ ਵਿੱਚ ਕੋਈ ਵੀ ਮਿੱਟੀ ਚੱਕ ਨਹੀਂ ਸਕਦਾ।
ਨਹੀਂ ਚੱਕ ਸਕਦਾ, ਜਿਹੜੇ ਪੁਰਾਣੇ ਬਣੇ ਹੋਏ ਆ ਉਹਨਾਂ ਨੂੰ ਵੀ ਚੱਕ ਨਹੀਂ ਸਕਦੇਗੇ, ਕਿਉਂਕਿ ਇਹ ਹਾਈ ਕੋਰਟ ਦੀਆਂ ਹੈਗਾ ਦੇ ਪਾਈ ਹੋਈ ਹੈ ਰਿਟ ਕਿਸੇ ਨੇ 2020 ਦੇ ਵਿੱਚ ਇਹ ਤੇ ਫੈਸਲਾ ਆਇਆ, ਜਿਹੜਾ ਇਹ ਪਰਮਿਟ ਦਿੰਦੇ ਆ ਉਹਦੇ ਉੱਤੇ ਬਕਾਇਦਾ ਲਿਖਿਆ, ਪਰ ਉਹ ਪਰਮਿਟ ਵੀ ਸਾਨੂੰ ਦੇ ਦਿੰਦੇ ਆ ਤੇ ਪਰਮਿਟ ਦੇ ਨਾਲ ਜਿਹੜੀਆਂ ਹਦਾਇਤਾਂ ਉਹਨਾਂ ਦੀ ਪਾਲਣਾ ਵੀ ਨਹੀਂ ਕਰਦੇ, ਹਾਈ ਕੋਰਟ ਦੀ ਵੀ ਨਹੀਂ ਪਰਵਾਹ ਕਰਦੇਗੇ।
ਤੇ ਇੱਥੇ ਪੁਰਾਣਿਆਂ ਤੋਂ ਵੀ ਨਹੀਂ ਬਣੇ।
ਇਦਾਂ ਹੋ ਰਿਹਾ ਮਾਈਨਿੰਗ ਮਹਿਕਮੇ 'ਚ।
ਤੁਸੀਂ ਕਿਸੇ ਅਧਿਕਾਰੀ ਨਾਲ ਗੱਲ ਨਹੀਂ ਕੀਤੀ ਅਜੇ ਤੱਕ?
ਅਸੀਂ ਜੀ ਸਾਰੇ ਮਾਈਨਿੰਗ ਅਧਿਕਾਰੀਆਂ ਨਾਲ ਫਿਰੋਜ਼ਪੁਰ ਬਹਿੰਦੇ ਆ, ਸਾਡੇ ਦੋ ਜ਼ਿਲ੍ਹਿਆਂ ਦੇ ਆ ਹੈੱਡ, ਇੱਥੇ ਜ਼ਿਲ੍ਹਾ ਮਾਈਨਿੰਗ ਅਫਸਰ ਆ, ਉਹਨਾਂ ਨਾਲ ਵੀ ਧਿਆਨ 'ਚ ਲਿਆਉਂਦੇ ਆ। ਉਹ ਬਸ ਖਾਨਾ ਪੂਰਤੀ ਕਰਕੇ ਸਮੇਂ ਮੁਤਾਬਕ ਉਦੋਂ ਖਾਨਾ ਪੂਰਤੀ ਕਰਕੇ ਬਸ ਚਲੇ ਜਾਂਦੇ ਆ ਜੀ।
ਆਮ ਤੌਰ ਤੇ ਜੇਕਰ ਕਿਸੇ ਨੇ ਘਰ ਦੇ ਵਿੱਚ ਜਾਂ ਮਿੱਟੀ ਪਾਉਣੀ ਹੈ, ਪਿੰਡਾਂ ਦੇ ਵਿੱਚ ਕੀ ਹੁੰਦਾ, ਕੋਈ ਚੋਅ ਤੋਂ ਲੈ ਆਉਂਦਾ ਪੱਟ ਕੇ, ਕੋਈ ਕਿਤੋਂ ਲੈ ਆਉਂਦਾ, ਉਹਨਾਂ ਤੇ ਵੀ ਕਿਸੇ ਤਰੀਕੇ ਦੀ ਕਾਰਵਾਈ ਹੋ ਸਕਦੀ ਹੈ ਜਾਂ ਫਿਰ ਖੇਤ ਵਿੱਚੋਂ ਚੱਕਣੀ ਮਿੱਟੀ ਗੱਲ ਹੋਰ ਆ ਤੇ ਉੱਥੋਂ ਚੱਕਣੀ ਹੋਰ ਆ?
ਨਹੀਂ ਜੀ, ਇਹ ਆਮ ਤਾਂ ਹੁਣ ਖੇਤ ਹੀ ਰਹਿ ਗਏ ਜੀ ਸਰਕਾਰੀ, ਜਿਵੇਂ ਆ ਸੇਮ ਤੇ ਪਈ ਹੈ ਤਾਂ ਆਪਾਂ ਚੱਕ ਹੀ ਨਹੀਂ ਸਕਦੇ, ਤਾਂ ਸਰਕਾਰ ਦੀ ਹੋ ਗਈ। ਖੇਤਾਂ 'ਚੋਂ ਚੱਕਣ ਦੇ ਵੀ ਰੂਲ ਹੈ, ਜੇ ਇਹ ਫੋਲੋ ਕਰਾਉਣ, ਚਲੋ ਕਿਸਾਨ ਨੇ ਇੱਕ ਵਾਰੀ ਲੋੜ ਪੈ ਗਈ, ਔਂ ਤਾਂ ਨਹੀਂ ਵੀ ਖੂਹ ਲਾਈ ਜਾਣਗੇ। ਇਹ ਤਾਂ ਮੰਨ ਲਓ ਜੇ ਹੁਣ ਰਿਕਾਰਡ ਦੇ ਵਿੱਚ ਆਊਗਾ, ਅਸੀਂ ਤਾਂ ਹੀ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਨਾ, ਸਾਨੂੰ ਪਹਿਲਾਂ ਪਤਾ ਹੀ ਨਹੀਂ ਸੀਗਾ, ਸਾਨੂੰ ਆਮ ਹੀ ਲੋਕ ਕਹਿੰਦੇ ਵੀ 3 ਫੁੱਟ ਤਾਂ ਜਿਹੜਾ ਮਰਜ਼ੀ ਚੱਕ ਲੇ, ਪਰ ਜਦੋਂ ਅਸੀਂ ਇਹਦੀ ਡੂੰਘਾਈ 'ਚ ਗਏ, ਮੰਨ ਲਓ ਅੱਜ 3 ਫੁੱਟ ਚੱਕ ਲਿਆ, 10 ਹੱਲਾਂ ਨੂੰ ਫਿਰ 3 ਫੁੱਟ ਚੱਕ ਲਿਆ, ਜਿਹੜੇ ਨਾਲ ਦੇ ਕਿਸਾਨ ਆ ਉਹਨਾਂ ਦਾ ਕੀ ਕਸੂਰ ਹੈ? ਇੱਕ ਕਿਸਾਨ ਤਾਂ ਪੈਸੇ ਵੱਟ ਕੇ ਪਰਾਂ ਜਾਂਦਾ ਵਾ, ਦੂਜੇ ਕਿਸਾਨਾਂ ਦਾ ਨੁਕਸਾਨ ਹੁੰਦਾ। ਮੇਰੇ ਇੱਕ ਧਿਆਨ 'ਚ ਆਇਆ ਸੀ ਮਾਮਲਾ ਕਿਸੇ ਪਿੰਡ ਹੋਰ, ਉਹਨਾਂ ਨੇ 20 ਕਿੱਲੇ ਸੀਗੇ, ਉਹਨਾਂ ਨੇ ਚੱਕਿਆ ਤੇ 80 ਲੱਖ ਰੁਪਈਆ ਵੱਟ ਲਿਆ। ਜਿਹੜੇ ਨਾਲ ਦੇ ਕਿਸਾਨ ਆ ਸਾਰੇ ਹੀ ਉਹ ਡੁੱਬਣ ਦੇ ਕਿਨਾਰੇ ਹੋ ਗਏ। 6-6 ਫੁੱਟ ਜਦੋਂ 3-3 ਫੁੱਟ ਚੱਕਦੇ, 3 ਫੁੱਟ ਚੱਕੀ, ਉਹ ਹਿਸਾਬ ਨਾਲ ਉਹਨਾਂ ਨੂੰ 80-85 ਲੱਖ ਰੁਪਈਆ ਕੀਮਤ ਮਿਲੀ, ਉਹਨਾਂ ਨੇ ਕਿਸਾਨਾਂ ਨੇ ਵੱਟ ਲਿਆ, ਨਾਲ ਦੇ ਸਾਰਾ ਏਰੀਆ ਡੁੱਬਣ ਲੱਗ ਜਾਂਦਾ। ਇਹ ਅੱਜ ਨਹੀਂ ਕੱਲ੍ਹ ਨੂੰ ਵੀ ਸਮੱਸਿਆ ਆਉਣੀ ਹੈ।
ਰਾਇਲਟੀ ਜਿਹੜੀ ਸਰਕਾਰ ਨੂੰ ਜਾਣੀ ਚਾਹੀਦੀ ਹੈ ਸਿੱਧੇ ਰੂਪ ਦੇ ਵਿੱਚ, ਆਪਣੀਆਂ ਜੇਬਾਂ ਭਰਨ ਦੁਆਲੇ ਹੋਏ ਆ ਫਿਰ।
ਇਹ ਜਿਹੜੇ ਮਾਈਨਿੰਗ ਅਧਿਕਾਰੀ ਤੇ ਹੋਰ ਸਾਰਾ ਤਾਣਾ ਬਾਣਾ ਉਲਝਿਆ ਹੋਇਆ ਜਿਹੜਾ, ਇਹ ਸਾਰਾ ਪੈਸੇ ਕਮਾਉਣ ਤੇ ਹੀ ਹੋਇਆ। ਹੋਰ ਕੋਈ ਇਹਨਾਂ ਨੂੰ ਜਿਹੜੇ ਹੈ ਨਹੀਂਗਾ ਵੀ ਆਪਾਂ ਕਹਿੰਦੇ ਪੰਜਾਬ ਬਚਾਓ, ਪੰਜਾਬ ਤਾਂ ਸਾਰੇ ਪਾਸਿਓਂ ਹੀ ਖਾਧਾ ਜਾ ਰਿਹਾ ਵਾ, ਹਰ ਪਾਸਿਓਂ। ਆ ਜਿਹੜੀਆਂ ਅੱਜ ਜ਼ਮੀਨਾਂ ਜਿਹੜੀਆਂ ਚੱਕ ਰਹੇ ਆ, ਇਹਨਾਂ ਦਾ ਨੁਕਸਾਨ ਆਉਣ ਵਾਲੇ ਸਮੇਂ 'ਚ ਵੀ ਲੋਕਾਂ ਨੂੰ ਸਾਹਮਣੇ ਆਉਣਾ ਜੀ।
ਜਦੋਂ ਇਹ ਸਾਰੀ ਗੱਲਬਾਤ ਚੱਲਦੀ ਪਈ ਹੈ, ਜੇਕਰ ਕੋਈ ਕੰਪਨੀ ਅਜਿਹੀ ਹੈ ਜਿਹੜੀ ਲੋਕਾਂ ਨੂੰ ਠੱਗਦੀ ਹੈ, ਸਰਕਾਰ ਨੂੰ ਘਾਟਾ ਪਾ ਰਹੀ ਹੈ, ਚੂਨਾ ਲੱਗਦਾ ਪਿਆ, ਤਾਂ ਉਹਦਾ ਹੱਲ ਕੀ ਹੈ ਫਿਰ? ਕੋਈ ਇਦਾਂ ਦਾ ਕੇਸ ਤੁਹਾਡੇ ਕੋਲ ਹੋਵੇ ਕਿ ਕਿਸੇ ਕੰਪਨੀ ਨੇ ਗੈਰ ਕਾਨੂੰਨੀ ਤਰੀਕੇ ਨਾਲ ਕੰਮ ਕੀਤਾ ਹੋਵੇ ਤਾਂ ਉਹਨੂੰ ਬਾਅਦ ਦੇ ਵਿੱਚ ਸਜ਼ਾ ਭੁਗਤਣੀ ਪਈ ਹੋਵੇ ਜਾਂ ਮੁਆਵਜ਼ਾ ਦੇਣਾ ਪਿਆ ਹੋਵੇ?
ਨਹੀਂ ਜੀ, ਇਹ ਨਾ VRC company ਆ ਜਿਹੜੀ ਇਹ ਰੋਡ ਬਣਾ ਰਹੀ ਹੈ। ਅਸੀਂ ਉਹਨਾਂ ਨੂੰ ਜਦੋਂ ਪਹਿਲਾਂ ਦੱਸਿਆ ਵੀ ਇਹ ਮਿੱਟੀ ਅਸੀਂ ਸਾਡਾ ਨੁਕਸਾਨ ਹੋਊਗਾ, ਇਹ ਨਹਿਰੀ ਏਰੀਆ, ਜਦੋਂ ਗਾਂਹ ਪਾਣੀ ਨਹੀਂ ਜਾਣਾ, ਜਦੋਂ ਤੁਸੀਂ ਇੱਧਰੋਂ ਡੂੰਘਾ ਚੱਕ ਲਿਆ। ਉਹਨਾਂ ਨੇ ਪਹਿਲਾਂ ਇੱਕ 23/11 ਤਰੀਕ ਨੂੰ ਅਸੀਂ ਉਹਨਾਂ ਦੇ ਟਿੱਪਰਾਂ ਮੂਹਰੇ ਖੜ੍ਹ ਕੇ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਇੱਕ ਵਾਰੀ ਰੋਕ ਲਿਆ 23/11 ਨੂੰ। ਉਹਨਾਂ ਨੇ 4/12 ਨੂੰ 23 ਨੂੰ 4/12/23 ਨੂੰ ਇੱਕ ਪਰਮਿਟ ਲਿਆ, K1 permit, ਉਹਦੇ ਉੱਤੇ 42 ਲੱਖ ਰੁਪਈਆ ਰਾਇਲਟੀ ਭਰੀ ਸੀ। ਮੈਂ ਤਾਂ ਇਹ ਸਮਝਦਾ ਜੇ ਅਸੀਂ ਰੌਲਾ ਨਾ ਪਾਉਂਦੇ, ਉਹ 42 ਲੱਖ ਰੁਪਈਆ ਵੀ ਨਹੀਂ ਇਹਨਾਂ ਨੇ ਭਰਨਾ ਸੀਗਾ। 42 ਲੱਖ ਰੁਪਈਆ ਭਰ ਕੇ ਇਹਨਾਂ ਨੇ ਉਹ ਤਾਂ ਲੈ ਲਿਆ, ਪਰ ਜਿਹੜੀਆਂ ਉਹਦੀਆਂ ਗਾਈਡਲਾਈਨ ਆ ਉਹਦੇ ਵਿੱਚ ਲਿਖਿਆ ਹੋਇਆ ਜਿੰਨੀ ਛੱਡਣੀ ਆ 75 ਮੀਟਰ 50 ਮੀਟਰ, ਉਹਨੂੰ ਫੇਰ ਨਹੀਂ ਫੋਲੋ ਕਰਦੇ। ਜਿਹੜੀ 75 ਮੀਟਰ ਮਿੱਟੀ ਉਹ ਵੀ ਚੱਕ ਕੇ ਤੇ ਉਹਦੀ ਵੀ ਰਾਇਲਟੀ ਛਕ ਜਾਣੀ ਹੈ ਇਹਨਾਂ ਨੇ। ਇਹ ਸਾਰਾ ਮਹਿਕਮਾ ਰਲਿਆ ਵਾ, ਗੋਲਮਾਲ ਕਰ ਰਹੇ ਆ ਸਾਰਾ ਕੁਝ।
42 ਲੱਖ ਰੁਪਈਆ ਸਰਕਾਰ ਦੀ ਰਾਇਲਟੀ ਜਿਹੜੀ ਸੀ ਸਰਕਾਰ ਦੇ ਖਜ਼ਾਨੇ 'ਚ ਗਿਆ, ਉਹ
ਸਰਕਾਰ ਦੇ ਖਜ਼ਾਨੇ 'ਚ ਗਏ। ਮਾਈਨਿੰਗ ਡਿਪਾਰਟਮੈਂਟ ਦਾ ਕੋਈ ਬਣਿਆ ਹੋਇਆ ਜੀ, ਇਹ ਆਪਦੇ ਖਜ਼ਾਨੇ 'ਚ ਕਰਾਉਂਦੇ ਆ। ਇਹ ਕਰਵਾਉਂਦੇ ਉੱਥੇ ਹੀ ਆ ਜਿੱਥੇ ਰੌਲਾ ਪੈਂਦਾ। ਜਿਵੇਂ ਹੁਣ ਆ ਸਟੇਟ ਹਾਈਵੇ ਦੇ ਨਾਲੋਂ ਚੱਕਣਾ ਸੀਗਾ, ਇੱਥੇ ਕਰਵਾਤੀ ਆ। ਜਿੱਥੇ ਨਹੀਂ ਤਾਂ ਉੱਥੇ ਇਹ ਨਹੀਂ ਵੀ ਭਰਦੇ, ਕਿਉਂਕਿ ਜਿੱਥੇ ਜਿੱਥੇ ਅੰਦਾਜ਼ਾ ਮੈਂ ਲਾਇਆ ਨਾ, ਮੇਰੇ ਕੋਲੇ ਪ੍ਰੂਫ ਪਏ ਆ।
ਜਿੱਥੇ ਜਿੱਥੇ ਕੰਮ ਚੱਲਦਾ ਚਲਾਈ ਜਾਂਦੇ, ਅੱਖਾਂ ਮੀਚ ਕੇ ਤਾਂ ਬੈਠੇ ਆ।
23/11 ਨੂੰ ਮੈਂ ਉੱਥੇ ਜਾ ਕੇ ਆਇਆ, 23/11 ਨੂੰ ਕੋਈ ਇਹਨਾਂ ਨੇ ਪਰਮਿਟ ਨਹੀਂ ਦਿਖਾਇਆ ਕੋਈ ਇਹਨਾਂ ਨੇ। ਜਦੋਂ 4/12 ਨੂੰ ਪਰਮਿਟ ਇਸ਼ੂ ਹੋਇਆ, ਤੇ ਇਹਦਾ ਮਤਲਬ ਜੇ ਅਸੀਂ ਨਾ ਰੌਲਾ ਪਾਉਂਦੇ ਤਾਂ ਉਹ ਸਾਰਾ 42 ਲੱਖ ਰੁਪਈਆ ਇਹਨਾਂ ਨੇ ਛਕ ਜਾਣਾ ਸੀਗਾ। ਇਦਾਂ ਹੀ ਆ ਸਾਰੇ ਥਾਂ ਹੀ ਇਹ ਹੋ ਰਿਹਾ। ਮੰਨ ਲਓ ਹੁਣ ਭੱਠਿਆਂ ਵਾਲੇ ਆ, ਮਿੱਟੀ ਚੱਕ ਰਹੇ ਆ, ਉਹਨਾਂ ਨੇ ਟਨਾਂ ਦੇ ਹਿਸਾਬ ਨਾਲ ਉਹਨਾਂ ਨੇ ਭਰਨੀ ਹੁੰਦੀ ਰਿਐਲਿਟੀ, ਭਰ ਹੀ ਨਹੀਂ ਰਹੇ। ਤੁਸੀਂ ਆਪ ਵੇਖ ਲਿਓ ਕਿਤੇ ਵੀ ਵੈਰੀਫਾਈ ਕਰਕੇ।
ਇਹ ਤੇ ਕਰੋੜਾਂ ਰੁਪਏ ਦਾ ਘਪਲਾ ਜਿਹੜਾ ਸਰਕਾਰ ਨਾਲ ਹੋ ਰਿਹਾ ਫਿਰ ਅੰਦਰ ਖਾਤੇ।
ਇਹ ਹੋ ਰਿਹਾ ਜੀ ਉਪਜਾਊ ਜ਼ਮੀਨਾਂ ਚੱਕਣ ਦਾ। ਪਹਿਲੀ ਗੱਲ, ਇਹਨਾਂ ਨੂੰ ਜੇ ਜ਼ਮੀਨ ਚੋਂ ਮਿੱਟੀ ਚੱਕਣੀ ਹੈ, ਆਂਢ ਗੁਆਂਢ ਦੀ ਸਹਿਮਤੀ ਦੀ ਵੀ ਜ਼ਰੂਰਤ ਚਾਹੀਦੀ ਹੈ ਕਿ ਕਿਸੇ ਨਾਲ ਦੇ ਖੇਤਾਂ ਵਾਲਿਆਂ ਦਾ ਨੁਕਸਾਨ ਤਾਂ ਨਹੀਂ ਹੋ ਰਿਹਾ। ਆ ਪਿੱਛੇ ਆਪਾਂ ਲੰਘ ਕੇ ਆਏ ਆ ਪਈ, ਜਿਹੜੇ ਘਰ ਬਣੇ ਆ ਘਰਾਂ ਦੇ ਨਾਲੋਂ ਚੱਕ ਲਿਆ, ਉਹਨਾਂ ਦਾ ਕੀ ਕਸੂਰ ਆ? 5 ਫੁੱਟ ਵੀ ਨਹੀਂ ਨਾਲ ਛੱਡੀ, ਉਹਨਾਂ ਦੀਆਂ ਬਿਲਡਿੰਗਾਂ ਡਿੱਗਣਗੀਆਂ। ਪਰ ਇਹ ਸਾਰਾ ਕੁਝ ਅਣਦੇਖਿਆ ਕਰਕੇ ਜਿਹੜਾ ਪੈਸੇ ਕਮਾਉਣ ਲਈ ਹੋਏ ਵੇ ਆ ਸਾਰੇ।
ਪਿੰਡ ਦੀ ਪੰਚਾਇਤ ਨੂੰ ਪੁੱਛਣਾ ਵੀ ਜ਼ਰੂਰੀ ਹੁੰਦਾ ਇਸ ਮਾਮਲੇ ਦੇ ਵਿੱਚ।
ਇਹ ਜਿਹੜਾ ਜੀ PMMR ਦੀ 2013 ਦੇ ਰੂਲਸ ਆ, ਉਹ ਮੈਂ ਪੜ੍ਹੇ ਆ। ਉਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਵੀ ਗ੍ਰਾਮ ਪੰਚਾਇਤ ਮਤਾ ਪਾ ਕੇ ਦੇਊਗੀ, ਜਿਹੜਾ ਕਿ DC ਤੋਂ ਮਨਜ਼ੂਰ ਹੋ ਕੇ ਬਾਅਦ ਦੇ ਵਿੱਚ ਪਰਮਿਟ ਇਸ਼ੂ ਹੋਊਗਾ। ਪਰ ਇਹ ਸਾਰੇ ਕੋਈ ਕਮੇਟੀ ਨਹੀਂ ਬਣਾਉਣੀ, ਸਭ ਕਾਸੇ ਨੂੰ ਅਣਦੇਖਿਆ ਕਰਕੇ ਜਿਹੜਾ ਲੁੱਟਣ ਵੱਲ ਹੋਏ ਵੇ ਆ, ਪੰਜਾਬ ਨੂੰ ਲੁੱਟਣ।
ਜਿਹੜੇ ਆਪਣੇ ਖੇਤ ਦੇ ਵਿੱਚੋਂ ਮਿੱਟੀ ਕਢਾਉਂਦੇ ਆ ਉਹਨੂੰ ਤਾਂ ਫਿਰ ਹੋ ਗਿਆ ਫਾਇਦਾ, ਦੂਜੇ ਦਾ ਹੋ ਰਿਹਾ ਨੁਕਸਾਨ। ਜੇਕਰ ਅਦਾਲਤਾਂ ਤੱਕ ਗੱਲ ਕਰੀਏ, ਮਾਮਲੇ ਅਦਾਲਤਾਂ ਵਿੱਚ ਜਾਂਦੇ ਆ, ਜ਼ਿਲ੍ਹਾ ਪੱਧਰ ਤੇ ਜਾਣਗੇ, ਉੱਥੋਂ ਵੀ ਹੱਲ ਹੁੰਦਾ ਨਜ਼ਰ ਨਹੀਂ ਆਉਂਦਾ।
ਵੇਖੋ ਜੀ, ਅਸੀਂ ਡਿਪਾਰਟਮੈਂਟ ਨੂੰ ਕਹਿੰਦੇ ਹਾਂ, ਉਹ ਇੱਕ ਥਾਂ ਲੱਗ ਕੇ ਦੂਜੇ ਥਾਂ ਲੱਗ ਜਾਂਦੇ ਆ। ਜੇ ਤਾਂ ਸਾਰੇ ਕਿਸਾਨ ਜਾਗਰੂਕ ਹੋਣ, ਲੋਕ ਜਾਗਰੂਕ ਹੋਣ ਵੀ ਭਾਈ ਅਸੀਂ ਨਹੀਂ ਚੱਕਣ ਦੇਣੀ ਗੀ, ਕਿਉਂਕਿ ਆਉਣ ਵਾਲੇ ਸਮੇਂ 'ਚ ਨੁਕਸਾਨ ਹੈ। ਜਿਹਨੇ ਵੀ ਮਿੱਟੀ ਚੱਕੀ ਆ, ਅਸੀਂ ਆਮ ਹੀ ਵੇਖਦੇ ਆ, ਪਿੰਡਾਂ 'ਚ ਰੋਜ਼ ਵਿਚਰਦੇ ਆ, ਉਹ ਉਹਨਾਂ ਦਾ ਵੀ ਨੁਕਸਾਨ ਹੋ ਜਾਂਦਾ। 5-7 ਸਾਲ ਫਸਲ ਨਹੀਂ ਹੁੰਦੀ, ਉਹ ਜਿੰਨੇ ਕੁ ਚੱਕੇ ਹੁੰਦੇ ਉਹਨਾਂ ਕੁ ਉਹਨਾਂ ਦਾ ਨੁਕਸਾਨ ਹੋ ਜਾਂਦਾ। ਪਰ ਜਿਹੜਾ ਹੈਗਾ ਵੀ ਇਹ ਕਹਿੰਦੇ ਵੀ ਅਸੀਂ ਮੰਨ ਕੇ ਚੱਲੋ ਕਿਸਾਨ ਦਾ ਕੋਈ ਫਾਇਦਾ ਨਹੀਂਗਾ, ਇਹਨਾਂ ਦਾ ਵੀ ਇਹਨਾਂ ਨੂੰ ਫਾਇਦਾ ਜ਼ਰੂਰ ਆ, ਜਿਹੜੀ ਰਾਇਲਟੀ ਬਚ ਜਾਂਦੀ ਏ, ਛਕ ਚਕਾ ਜਾਂਦੇ ਆ। ਜੇ ਐਂਡ ਤੇ ਕੋਈ ਮੰਨ ਲਓ ਕੋਈ ਪੈਰਵਾਈ ਵੀ ਕਰਦਾ, ਉਹ ਕਿਸਾਨ ਨੂੰ ਪੈਂਦਾ ਇਹਦਾ ਖਮਿਆਜਾ ਭੁਗਤਣਾ, ਉਹਨੂੰ ਹੀ ਪੈਂਦੇ ਆ ਵੀ ਜਿਹੜੇ ਵੀ ਮੁਆਵਜ਼ੇ ਵਗੈਰਾ ਦੂਜੇ ਪੈਂਦੇ ਆ, ਜੁਰਮਾਨੇ ਪੈਂਦੇ ਆ, ਉਹ ਕਿਸਾਨ ਨੂੰ ਪੈਂਦੇ, ਨਾ ਕਿ ਕੰਪਨੀਆਂ ਨੂੰ ਪੈਂਦੇ ਆ। ਕਿਉਂਕਿ ਕਿਸਾਨ ਤਾਂ ਪਹਿਲਾਂ ਹੀ ਜਾਗਰੂਕ ਨਹੀਂ, ਉਹਨੂੰ ਪਤਾ ਹੀ ਨਹੀਂਗਾ ਵੀ ਮੈਂ ਖੇਤ ਚੋਂ ਮਿੱਟੀ ਚੁਕਵਾਉਣੀ ਕਿ ਨਹੀਂ ਚੁਕਵਾਉਣੀ, ਪਰਮਿਟ ਲੈਣਾ ਕਿ ਨਹੀਂ ਲੈਣਾਗਾ। ਇਹ ਸਾਰਾ ਕੁਝ ਅਣਦੇਖਿਆ ਕਰਕੇ ਕਿਸਾਨ ਦੇ ਜੁੰਮੇ ਪਾ ਦਿੱਤਾ ਜਾਂਦਾ ਹੈ।
ਵਾਕਈ ਬੜੀਆਂ ਸਮੱਸਿਆਵਾਂ ਗੰਭੀਰ ਨੇ। ਕੁਛ ਹੋਰ ਵੀ ਲੋਕ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਸਟੇਟ ਹਾਈਵੇ ਤੋਂ ਲੈ ਕੇ ਖੇਤਾਂ ਤੱਕ ਕਿੰਨਾ ਕੁ ਰਾਹ ਹੋਣਾ ਚਾਹੀਦਾ ਜਿੱਥੇ ਮਿੱਟੀ ਚੁੱਕੀ ਜਾ ਸਕਦੀ ਹੈ ਤੇ ਕੀ ਹਦਾਇਤਾਂ ਨੇ। ਬਾਈ, ਜੋ ਨਿਯਮਾਂ ਦੀ ਗੱਲ ਕਰਦੇ ਆ, ਤੁਸੀਂ ਦੱਸਿਆ ਕਿ ਬਹੁਤ ਸਾਰੇ ਨਿਯਮ ਤਾਂ ਛਿੱਕੇ ਟੰਗ ਦਿੱਤੇ ਜਾਂਦੇ ਆ। ਅੱਜ ਜਿੱਥੇ ਅਸੀਂ ਖੜੇ ਆ, ਤੁਸੀਂ ਦੱਸਦੇ ਕਿ ਵੀ ਕਦੀ ਰਸਤਾ ਸੀਗਾ, ਚਲੋ ਹੈਗਾ ਤਾਂ ਹੁਣ ਵੀ ਆ, ਪਰ ਉੱਚਾ ਸੀ। ਇਹਦਾ ਕੀ ਕਾਰਨ ਹੈ ਫਿਰ ਵੀ ਵਿੱਚੇ ਕੰਪਨੀਆਂ ਵਾਲੇ ਲੈਂਦੇ ਆ? ਆ ਖੰਭੇ ਦੇ ਬੜੇ ਮਾੜੇ ਜਿਹੇ ਹਾਲਾਤ ਦਿਖਾਈ ਦੇ ਰਹੇ ਆ।
ਇਹ ਨਾ ਜੀ ਇਦਾਂ ਹੈ, ਜਦੋਂ ਹੁਣ ਪਰਮਿਟ ਲੈਣਾ ਇਹਨਾਂ ਨੇ, ਪਹਿਲੀ ਗੱਲ ਤਾਂ ਇਹਦੇ ਨਾਲ ਵੀ 7.5 ਮੀਟਰ ਛੱਡਣਾ ਵੀ ਇਹ ਰਸਤਾ ਨਾ ਖਰਾਬ ਹੋ ਜੇ। ਇਹਦੇ ਨਾਲ ਤਾਂ ਛੱਡਣਾ ਤਾਂ ਕੀ ਸੀ, ਇਹਨਾਂ ਨੇ ਆ ਜਿਹੜਾ ਪੰਚਾਇਤ ਦਾ, ਗ੍ਰਾਮ ਪੰਚਾਇਤ ਦਾ BDO ਦੇ ਅੰਡਰ ਆਉਂਦਾ, ਇਹ ਰਸਤਾ ਵੀ ਚੱਕਤਾ। ਇਹ ਘੱਟੋ ਘੱਟ ਇਹਦੇ ਚੋਂ 5 ਫੁੱਟ ਮਿੱਟੀ, 6 ਫੁੱਟ ਇਹਦੇ ਚੋਂ ਚੱਕੀ ਹੋਈ ਆ। ਚਲੋ ਲੰਘਦੇ ਤਾਂ ਹੈ ਲੋਕ, ਪਰ ਇਹਦੀ ਜਿਹੜੀ ਰਿਐਲਿਟੀ ਹੈ, ਇਹਦਾ ਜਿਹੜੀ ਮੰਨ ਕੇ ਚਲੋ ਜਿਵੇਂ ਕਿਸਾਨ ਨੂੰ ਪੈਸੇ ਮਿਲੇ, ਇਹਦੇ ਜਿਹੜੇ ਪੈਸੇ ਆ ਉਹ ਜਿਹੜੀ ਹੈ ਗ੍ਰਾਮ ਪੰਚਾਇਤ ਨੂੰ ਮਿਲਣੇ ਚਾਹੀਦੇ ਸੀ। ਕੋਈ ਪੈਸਾ ਨਹੀਂ, ਸਾਰਾ ਇਹਨਾਂ ਨੇ ਜਿਹੜਾ ਕੰਪਨੀ ਹੈ ਰੋਡ ਬਣਾਉਣ ਵਾਲੀ, ਉਹ ਮਿੱਟੀ ਇਹਦੇ ਚੋਂ ਚੱਕ ਕੇ ਲੈ ਗਈ। ਕਿੰਨੀ ਮਿੱਟੀ ਹੋਊ, ਕਿੰਨੇ ਟਨ ਮਿੱਟੀ ਹੋਊਗੀ ਜਿਹੜਾ ਕਿ ਸਰਕਾਰੀ ਤੌਰ ਤੇ ਚੱਕ ਕੇ ਆਪਦੇ ਖਾਤੇ 'ਚ ਪਾ ਲਈ ਹੈ। ਇਹਦਾ ਕੋਈ ਪੈਸਾ, ਇਹ ਵੀ ਇੱਕ ਵੱਡਾ ਘਟਾਲਾ। ਕੀ ਪਤਾ ਪੰਜਾਬ 'ਚ ਕਿੰਨੇ ਰਸਤੇ ਐਂ ਚੱਕ ਕੇ ਲੈ ਜਾਂਦੇ ਆ। ਇਹ ਰਸਤਾ ਵੀ ਚੱਕਿਆ ਗਿਆ। ਜਿਹੜੇ ਇੱਕ ਹੁੰਦਾ ਪਰਮਿਟ ਲੈਣਾ, ਪਰਮਿਟ ਤੋਂ ਪਹਿਲਾਂ ਵਾਲੇ ਰੂਲ ਫੋਲੋ ਕਰਨੇ ਤੇ ਉਦੋਂ ਬਾਅਦ ਵਾਲੇ ਕਰਨੇ, ਨਾ ਇਹ ਪਹਿਲਾਂ ਵਾਲੇ ਕਰਦੇ ਨਾ ਇਹ ਬਾਅਦ 'ਚ ਕਰਦੇ ਆ। ਇਸੇ ਕਾਰਨ ਵੱਡੀ ਸਮੱਸਿਆ ਆ ਰਹੀ ਆ। ਕੋਈ ਰਸਤਾ ਕੋਈ ਕੁਛ ਵੀ ਨਹੀਂ ਛੱਡ ਰਹੇ, ਜਿਹੜਾ ਕੁਛ ਇਹਨਾਂ ਦੇ ਡਿੱਕਿਆ ਜਾਂਦਾ ਸਾਰਾ ਦਰਖਤ ਵਗੈਰਾ ਜਾਂ ਕੋਈ ਬਿਲਡਿੰਗਾਂ ਸਾਰਿਆਂ ਦੇ ਨਾਲੋਂ ਚੱਕ ਕੇ ਲੈ ਜਾਂਦੇ ਆ। ਇਹ ਵੱਡੀ ਸਮੱਸਿਆ ਜੀ।
ਅੱਛਾ, ਬਿਜਲੀ ਦੀ ਗੱਲ ਕੀਤੀ ਖੰਭਿਆਂ ਦੀ, ਜੇਕਰ ਮਿੱਟੀ ਇੱਥੋਂ ਕੱਢੀ ਆ ਤਾਂ ਫਿਰ ਉਹ ਜਿਹੜੇ ਖੰਭੇ ਆ ਉਹ ਵੀ ਉੱਪਰ ਹੋਣੇ ਚਾਹੀਦੇ, ਆਲੇ ਦੁਆਲੇ ਖਾਲੀ ਹੋਣੇ ਚਾਹੀਦੇ ਸੀਗੇ। ਆਹ ਖੰਭਾ ਉੱਪਰਲੇ ਪਾਸੇ, ਆਲਾ ਦੁਆਲਾ ਸਾਰਾ ਲਾਤਾ ਹੈ, ਇਹਦਾ ਫਿਰ ਕੀ ਕਾਰਨ ਆ?
ਇਹ ਨਾ ਜੀ ਜਿੱਦੇ ਇਹ ਚੱਕੀ ਆ ਮਿੱਟੀ, ਇਹ 6-6 ਫੁੱਟ ਖੰਭੇ ਉੱਚੇ ਸੀਗੇ। ਉਹ ਜਦੋਂ ਮੈਂ ਜਾ ਕੇ ਬਿਜਲੀ ਮਹਿਕਮੇ ਨਾਲ ਗੱਲ ਕੀਤੀ ਵੀ ਇਹ ਖੰਭੇ ਜਿੱਦੇ ਗਾਂਹ ਝੋਨਾ ਲੱਗ ਗਿਆ ਤੇ ਹਨੇਰੀ ਆਈ ਡਿੱਗ ਪੈਣੇ ਆ, ਫਿਰ ਸਾਨੂੰ ਸਿੱਧੇ ਕਰਨੇ ਪੈਂਦੇ ਆ, ਕਿਉਂਕਿ ਬਿਜਲੀ ਮਹਿਕਮੇ ਕੋਲੇ ਵੀ ਲੇਬਰ ਹੈ ਨਹੀਂ, ਪਿੰਡਾਂ 'ਚੋਂ ਲੋਕ ਸੱਦਣੇ ਪੈਂਦੇ ਆ। ਵੀ ਇਹ ਸਾਡੀ ਸਮੱਸਿਆ, ਉਹਨਾਂ ਨੇ ਚੱਕ ਕੇ ਖੰਭੇ ਨੀਵੇਂ ਕਰਾਤੇ। ਉਹ ਨਹੀਂ ਵੀ ਅਸੀਂ ਕਿਸੇ ਨੂੰ ਰੋਕੀਏ ਵੀ ਭਾਈ ਇਹ ਤੁਸੀਂ ਕਿਉਂ ਕਰ ਰਹੇ ਆ। ਆਹ ਖੰਭੇ ਨਾਲ ਹੁਣ ਮਿੱਟੀ ਲੱਗੀ ਆ, ਇਹ ਪਈ ਇਦੋਂ ਵੀ 1 ਫੁੱਟ ਉੱਚੀ ਸੀਗੀ, ਸਾਰਾ ਇਹ ਅਣਦੇਖੀ ਕਰਕੇ ਆ।
ਇਹ ਤੋਂ ਜ਼ਿਆਦਾ ਉੱਚਾ ਸੀ ਮਤਲਬ ਕਦੀ ਨਾ
ਇਹਦੇ ਨਾਲੋਂ ਉੱਚਾ ਸੀਗਾ। ਹਾਂਜੀ, ਇਹ ਵਾਹਣ ਦੀ ਮਿੱਟੀ ਆ, ਵਾਹਣ ਨਾਲੋਂ ਰਸਤਾ ਹਮੇਸ਼ਾ ਉੱਚਾ ਹੁੰਦਾ, ਫੁੱਟ 1.5 ਫੁੱਟ ਉੱਚਾ ਹੁੰਦਾ, ਪਰ ਇਹਨਾਂ ਨੇ ਰਸਤਾ ਵੀ ਚੱਕ ਲਿਆ, ਨਾਲ ਮਿੱਟੀ ਵੀ ਚੱਕ ਲਈ, ਨਾਲ ਖੰਭਿਆਂ ਨੂੰ ਵੀ ਨੁਕਸਾਨ ਹੋਈ ਜਾਂਦਾ। ਜਿੱਥੇ ਕਿਤੇ ਉਧਰ ਘਰ ਹੈਗੇ ਆ ਦੀਂਦੇ ਆਪਾਂ ਨੂੰ, ਉੱਥੇ ਘਰਾਂ ਨਾਲੋਂ ਵੀ ਮਿੱਟੀ ਚੱਕ ਕੇ ਲੈ ਜਾਂਦੇ ਆ। ਕੋਈ ਬਿਲਡਿੰਗ ਦਾ ਕੋਈ ਰੂਲ ਨੂੰ ਫੋਲੋ ਹੀ ਨਹੀਂ ਕਰਦੇ, ਨਾ ਪਹਿਲਾਂ ਵਾਲੇ ਨੂੰ ਨਾ ਬਾਅਦ ਵਾਲੇ ਨੂੰ ਜੀ।
ਬਾਈ ਜੀ, ਫਿਰ ਕਿਤੇ ਨਾ ਕਿਤੇ ਲੱਗਦਾ ਪਿਆ ਕਿ ਜਾਗਰੂਕਤਾ ਦੀ ਕਮੀ ਜੇ ਕਿਸਾਨਾਂ ਦੇ ਵਿੱਚ ਵੀ ਥੋੜੀ ਬਹੁਤੀ ਹੈਗੀ ਹੈ, ਕਿਉਂਕਿ ਜੇਕਰ ਫਾਇਦੇ ਲਈ, ਆਪਣੇ ਮੁਨਾਫੇ ਲਈ ਮਿੱਟੀ ਖੇਤ ਦੇ ਵਿੱਚੋਂ ਚੁਕਾਉਂਦੇ ਆ, ਉਹਦਾ ਬਾਅਦ ਦੇ ਵਿੱਚ ਨੁਕਸਾਨ ਹੁੰਦਾ, ਦੂਸਰੇ ਖੇਤ ਵਾਲਿਆਂ ਨੂੰ ਵੀ ਹੋ ਜਾਂਦਾ। ਇਸ ਗੱਲ ਨੂੰ ਵੀ ਮੰਨਿਆ ਜਾ ਸਕਦਾ।
ਇਹ ਜੀ ਨਾਲ ਦੇ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਇਹ ਤਾਂ ਹੀ ਅਸੀਂ ਆਨੇ ਵੀ ਜਿਹੜਾ ਮਾਈਨਿੰਗ ਡਿਪਾਰਟਮੈਂਟ ਆ, ਜੇ ਪਰਮਿਟ ਦੇਣਾ, ਆਂਢ ਗੁਆਂਢ ਦੀ ਸਹਿਮਤੀ ਵੀ ਲਵੇ, ਉਹਨਾਂ ਨੂੰ ਸਾਰੇ ਕਾਨੂੰਨ ਬਾਰੇ ਵੀ ਦੱਸੇ। ਵੇਖੋ, ਇਹਨਾਂ ਨੇ ਜਦੋਂ ਕਾਨੂੰਨ ਤਾਂ ਕਿਸੇ ਨੂੰ ਦੱਸਣਾ ਨਹੀਂ, ਕਿਸਾਨਾਂ ਨੂੰ ਪਤਾ ਨਹੀਂ ਹੁੰਦਾ, ਪਰ ਜਿੱਦੇ ਜੁਰਮਾਨਾ ਪਾਉਣਾ ਉਹਦੇ ਕਿਸਾਨਾਂ ਨੂੰ ਪਾ ਦੇਣਾ, ਜੋ ਕਿ ਬਿਲਕੁਲ ਗਲਤ ਆ। ਇਹਨਾਂ ਨੂੰ ਪਹਿਲਾਂ ਹੀ ਜਾਗਰੂਕ ਕਰਨਾ ਚਾਹੀਦਾ। ਬਾਕੀ ਕਿਸਾਨਾਂ ਨੂੰ ਵੀ ਸੋਚਣਾ ਚਾਹੀਦਾ, ਜਿਹੜਾ ਮਿੱਟੀ ਚਕਾ ਲੈਂਦਾ ਤੁਸੀਂ ਉਹਦੇ ਤੋਂ ਪੁੱਛ ਕੇ ਵੇਖੋ, ਉਹਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ, ਜੋ ਕਿ ਸਮਾਂ ਆਉਣ ਤੇ ਵੀ ਨਹੀਂ ਭਰਪਾਈ ਹੁੰਦੀ, ਕਿਉਂਕਿ 5-7 ਸਾਲ 10 ਸਾਲ ਲੱਗ ਜਾਂਦੇ ਆ, ਫਸਲ ਉਨੀ ਨਹੀਂ ਹੁੰਦੀਗੀ, ਇਹਦਾ ਨੁਕਸਾਨ ਵੱਡਾ ਹੁੰਦਾ। ਫਿਰ ਜਦੋਂ ਕੋਈ ਮੀਂਹ ਵੱਡੇ ਪੈਂਦੇ ਆ, ਵੱਡੇ ਪਾਣੀ ਆਉਂਦੇ ਆ, ਉਦੋਂ ਵੀ ਰੁੜਦੇ ਆ, ਉਦੋਂ ਪਾਣੀ ਦੇ ਵਿੱਚ ਫਸਲਾਂ ਡੁੱਬਦੀਆਂ ਵਾ। ਫਿਰ ਸਾਡੇ ਕਿਸਾਨ ਲੱਖ ਲੱਖ ਪਾਣੀ ਗੋਡੇ ਗੋਡੇ ਪਾਣੀ ਦੇ ਵਿੱਚ ਖੜ ਕੇ ਫੋਟੋਆਂ ਲਵਾ ਕੇ ਵੀ ਗੌਰਮੈਂਟ ਨੂੰ ਕਹਿੰਦੇ ਸਾਡਾ ਮੁਆਵਜ਼ਾ ਦਿੱਤਾ ਜਾਵੇ, ਜਦ ਕਿ ਪਹਿਲਾਂ ਹੀ ਆਪਦਾ ਸੋਚ ਕੇ ਕੰਮ ਕਰਨ ਦੀ ਲੋੜ ਆ ਇਹੋ ਜਿਹੀ।
ਸੋ ਗੱਲਬਾਤ ਕਰ ਰਹੇ ਸੀ ਬਹੁਤ ਸਾਰੇ ਲੋਕਾਂ ਦੇ ਨਾਲ। ਇੱਕ ਦ੍ਰਿਸ਼ ਤੁਹਾਨੂੰ ਜ਼ਰੂਰ ਦਿਖਾਉਣਾ ਚਾਹੁੰਦੇ ਆ। ਆਹ ਦੋ ਖੇਤ ਹੈ, ਹੁਣ 7.5 ਮੀਟਰ ਇਲਾਕਾ ਛੱਡਣਾ ਪੈਣਾ ਜੇਕਰ ਕਿਸੇ ਨੇ ਮਿੱਟੀ ਚੁਕਾਉਣੀ ਆ, ਪਰ ਦੇਖ ਸਕਦੇ ਦੋਹੇ ਖੇਤ ਨਾਲ ਲੱਗੇ ਆ ਤੇ ਕਿਸ ਤਰ੍ਹਾਂ ਅਗਲੀ ਫਸਲ ਬੀਜਣੀ ਹੈ ਤੇ ਕਿੰਨਾ ਨੁਕਸਾਨ ਹੋ ਸਕਦਾ ਇਹਦਾ ਅੰਦਾਜ਼ਾ ਲਗਾਇਆ ਜਾ ਸਕਦਾ। ਦੂਸਰੇ ਪਾਸੇ ਸਾਡੇ ਨਾਲ ਕੁਝ ਹੋਰ ਲੋਕ ਵੀ, ਉਹਨਾਂ ਨਾਲ ਗੱਲਬਾਤ ਕਰਦੇ ਆ ਜਿਨ੍ਹਾਂ ਦਾ ਖੇਤ ਆ, ਕਿ ਕੀ ਸਮੱਸਿਆ ਉਹਨਾਂ ਨੂੰ ਆਈ ਹੈ। ਆ ਫਸਲ ਇੱਥੇ ਬੀਜੀ ਸੀ, ਇਹਦੇ ਵਿੱਚ ਵੀ ਕਹਿੰਦੇ ਆ ਕਿ 1.5-1.5 2-2 ਫੁੱਟ ਆਪ ਬਾਅਦ ਦੇ ਵਿੱਚ ਮਿੱਟੀ ਪਾ ਕੇ ਤਾਂ ਫਸਲ ਬੀਜੀ ਗਈ ਆ। ਅਜੇ ਹਾਲਾਤ ਲੱਗਦੇ ਨਹੀਂ ਫਸਲ ਸਹੀ ਹੋਈ ਹੈ, ਕਿਉਂਕਿ ਨੁਕਸਾਨ ਵੱਡੇ ਪੱਧਰ ਤੇ ਹੋਇਆ। ਕੀ ਕਹਿਣਾ ਚਾਹੁੰਦੇ ਜੀ, ਤੁਹਾਡੀ ਕੀ ਸਮੱਸਿਆ ਇਸ ਤੇ ਦੇਖਿਆ ਜਾਵੇ ਤਾਂ?
ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜਿੰਨੇ ਵੀ ਪ੍ਰਾਈਮ ਟੀਵੀ ਦੇਖ ਰਹੇ ਆ। ਇਹ ਸਮੱਸਿਆ ਇਹ ਹੈ ਜੀ, ਜਦੋਂ ਇਹ ਮਾਈਨਿੰਗ ਵਾਲੇ ਮਿੱਟੀ ਚੱਕਦੇ ਆ, ਇਹਨਾਂ ਨੇ ਨਾਲ ਮਿੱਟੀ ਛੱਡਣੀ ਹੁੰਦੀ ਆ ਧੈਰ 7 ਮੀਟਰ। ਆਹ ਦੇਖੋ ਤੁਸੀਂ, ਇੱਥੇ ਪਹਿਲਾਂ ਮੇਰਾ ਬੇਟਾ ਆਇਆ, ਇਹਨਾਂ ਨੇ ਛੱਡਤੀ, ਰਾਤ ਨੂੰ ਚੱਕ ਕੇ ਲੈ ਗਏ। ਇੱਥੇ ਪੋਲ ਲੱਗੇ ਸੀਗੇ, ਇੰਨਾ ਇਹਨਾਂ ਨੇ ਜਗ੍ਹਾ ਛੱਡੀ, ਬਾਅਦ ਚ ਰਾਤ ਨੂੰ ਚੱਕ ਲਈ। ਆਹ ਹੁਣ ਗੁਆਂਢੀ ਜਗਮੋਹਨ ਸਿੰਘ ਦਾ ਖੇਤ ਹੈ, ਕੱਲੀ ਵੱਟ ਛੱਡੀ ਹੈ, ਨਾਲ ਜਿਹੜੀ ਬਣਦੀ ਸੀਗੀ 24-25 ਫੁੱਟ ਉਹ ਛੱਡੀ ਨਹੀਂ ਗੀ। ਇਹ ਢਿੱਗਾਂ ਡਿੱਗਣ ਗਈਆਂ, ਉਹਦਾ ਨੁਕਸਾਨ ਹੈ। ਬਾਕੀ ਆ ਅਸੀਂ ਮੁੜ ਕੇ ਲਵਾਈ ਹੈ। ਆਹ 7 ਕਿੱਲੇ ਇਹਨਾਂ ਨੇ ਚੱਕੇ ਆ। ਜਦੋਂ ਉਹ ਵਾਹਣ ਚੱਕਣ ਲੱਗੇ ਆ, ਉਦੋਂ ਜਾ ਕੇ ਮੈਂ ਮਾਈਨਿੰਗ ਦੇ ਦਰਖਾਸਤ ਦਿੱਤੀ ਮੋਗੇ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਫਿਰ ਮੈਂ ਫਿਰੋਜ਼ਪੁਰ ਗਿਆ, ਫਿਰੋਜ਼ਪੁਰ ਐਪਲੀਕੇਸ਼ਨ ਦਿੱਤੀ, ਉੱਥੋਂ ਫਿਰ ਉਹਨਾਂ ਨੇ ਰੋਕ ਲਾਈ ਵੀ ਤੁਸੀਂ ਨਹੀਂ ਚੱਕਣੀ। ਫਿਰ ਇਹਨਾਂ ਨੇ ਉਸ ਵਾਹਣ ਚੋਂ ਮਿੱਟੀ ਚੱਕ ਕੇ ਇੱਥੇ ਆਪਣੇ ਵਾਹਣ ਨਾਲ ਮਿੱਟੀ ਲਾਈ ਹੈ। ਹਾਲਾਂਕਿ ਜਿਹੜੀ ਇਹ ਮਿੱਟੀ ਛੱਡਣੀ ਹੁੰਦੀ ਹੈ, ਇਹਦਾ ਇਹਨਾਂ ਨੇ ਪਲੱਜ ਕਰਕੇ ਦੇਣਾ ਹੁੰਦਾ ਕਿਸਾਨ ਨੂੰ ਵੀ ਬਾਅਦ ਚ ਕਿਸਾਨ ਇਹਨੂੰ ਚੱਕ ਨਾ ਲਵੇ, ਉਸ ਦਾ ਨੁਕਸਾਨ ਨਾ ਹੋਵੇ। ਜਿੰਨਾ ਚਿਰ ਪ੍ਰੋਪਰ ਜਾਂ ਉਹ ਆਪਦੀ ਵਾਹਣ ਨੀਵਾਂ ਨਹੀਂ ਕਰਾਉਂਦਾ ਜਾਂ ਇਹ ਉੱਚਾ ਨਹੀਂ ਹੁੰਦਾ। ਇਹਨੂੰ ਪਲੱਜ ਕਰਨਾ ਹੁੰਦਾ ਹੈ, ਫੋਲੋ ਕਰਨਾ ਹੁੰਦਾ, ਫੋਲੋ ਕਰਦੇ ਹੀ ਨਹੀਂ ਇਹ ਕਾਨੂੰਨ।
ਆਹ ਤਾਂ ਉਲਟਾ ਹੀ ਕੰਮ ਹੋਇਆ ਪਿਆ ਇੱਥੇ ਦੇਖਿਆ ਜਾਵੇ, ਕਿਉਂਕਿ ਬੰਨਾ ਉੱਥੇ ਜਾ ਕੇ ਖਤਮ ਹੁੰਦਾ, ਉੱਥੇ ਤੱਕ ਖੇਤ ਸੀਗਾ। ਇਹਦਾ ਮਤਲਬ ਆ ਜਿਹੜਾ ਵਿੱਚ ਤੁਸੀਂ ਪਾਇਆ ਆ, ਇਹ 4 ਮੀਟਰ ਜਾਂ 3 ਮੀਟਰ ਦੀ ਜਗ੍ਹਾ ਹੋਣੀ ਆ, ਇਹ ਬਾਅਦ ਵਿੱਚ ਪਾਇਆ ਹੋਇਆ ਸਾਰਾ।
ਇਹ ਬਾਅਦ ਚ ਪਾਈ ਆ ਜੀ ਮਿੱਟੀ ਸਾਰੀ ਆਹ, ਪਹਿਲਾਂ ਸਾਰੀ ਇਹ ਛੱਡਣਾ ਚਾਹੀਦਾ ਜੀ ਇੰਨਾ।
ਅਸਲ ਦੇ ਵਿੱਚ ਇੰਨਾ ਛੱਡਣਾ ਚਾਹੀਦਾ।
ਹਾਂਜੀ, ਬਾਕੀ ਆਪਦੀ ਮਰਜ਼ੀ ਨਾਲ ਆਹ ਜਿਹੜੇ ਪੋਲ ਆ, ਇਹ ਇੱਥੇ ਪਿੱਛੇ ਸੀ 35-40 ਫੁੱਟ, ਆਹ ਉੱਤੇ ਜੋੜ ਦੇਖ ਸਕਦੇ ਤੁਸੀਂ, ਇਹ ਆਪਦੀ ਮਰਜ਼ੀ ਨਾਲ ਗਾਂਹ ਕਰਤੇ ਲਿਜਾ ਕੇ।
ਹਾਂ, ਪਰ ਬਿਜਲੀ ਵਾਲੇ ਦਾ ਖੰਭੇ ਬਿਜਲੀ ਵਾਲੇ ਕਹਿਣ ਤੇ ਨਹੀਂ ਕੰਮ ਕਰਦੇ, ਉਹੀ ਸਮੱਸਿਆ ਬਹੁਤ ਲੋਕਾਂ ਦੀ ਹੁੰਦੀ, ਆਪਣੀ ਮਰਜ਼ੀ ਨਾਲ ਚੱਲਦਾ ਕੰਮ ਫਿਰ।
ਇਹ ਆਪਦੀ ਮਰਜ਼ੀ ਨਾਲ ਚੱਲਦਾ ਜੀ। ਇਹ ਤੁਸੀਂ ਜੋੜ ਦੇਖ ਲਓ ਪਿੱਛੇ ਜਿਹੜੇ ਲੱਗੇ ਸੀਗੇ, ਆਹ ਤਾਂ ਹੀ ਇੰਨੀ ਪਿੱਛੇ ਮਿੱਟੀ ਪਈ ਹੈ, ਇੱਥੇ ਇਹ ਪੋਲ ਸੀਗੇ।
ਹਾਂ,
ਹਾਂਜੀ, ਬਾਕੀ ਉਹ ਸਰਕਾਰੀ ਰਸਤਾ ਹੈ, ਉਹਦੇ ਨਾਲ 1 ਫੁੱਟ ਜਗ੍ਹਾ ਨਹੀਂ ਛੱਡੀ ਗਈ। ਉਹ ਪਿਛਲੇ ਪਾਸੇ ਦਿਖਾ ਦਿਓ ਜੀ, ਉਹ ਸਾਰੀ ਸਰਕਾਰੀ ਰਸਤਾ ਹੈ, ਉਹਦੇ ਨਾਲ ਬਿਲਕੁਲ ਨਹੀਂ ਮਿੱਟੀ ਛੱਡੀ। ਉਹ ਢਿੱਗਾਂ ਡਿੱਗਣਗੀਆਂ ਤੇ ਗਾਂਹ ਵਾਲੇ ਖੇਤਾਂ ਵਾਲੇ ਲੰਘਣਗੇ ਕਿੱਥੋਂ ਦੀ?
ਉਹ ਜਿਹੜਾ ਰਸਤਾ ਦਿਖਾਈ ਦੇ ਰਿਹਾ ਸਾਹਮਣੇ ਉਹ ਸਰਕਾਰੀ ਆ,
ਹਾਂਜੀ, ਉਹ ਸਰਕਾਰੀ ਰਸਤਾ ਹੈ। ਜਿਹੜਾ ਇੱਧਰ ਨੂੰ ਰਸਤਾ ਆਉਂਦਾ ਉਹਦੇ ਉੱਤੋਂ ਮਿੱਟੀ ਵੈਸੇ ਹੀ ਚੱਕ ਲਈ ਸਾਰੀ। ਹਾਂਜੀ, ਹਾਂ, ਰਸਤਾ ਵੀ ਚੱਕਤਾ ਜੀ।
ਰਸਤਾ ਵੀ ਚੱਕ ਦਿੱਤਾ ਲੱਗਦਾ ਵਿੱਚੋਂ ਥੋੜਾ ਜਿਹਾ।
ਹਾਂਜੀ,
ਸੋ ਇਹ ਤੁਸੀਂ ਕਿਸੇ ਨਾਲ ਸ਼ਿਕਾਇਤ ਨਹੀਂ ਕੀਤੀ ਫਿਰ?
ਸ਼ਿਕਾਇਤ ਮੈਂ ਥੋੜਾ ਜਿਹਾ ਹਾਰਟ ਦਾ ਮਰੀਜ਼ ਹਾਂ ਜੀ, ਮੈਂ ਪੇਪਰ ਪੂਰੇ ਕਰੀ ਜਾਂਦਾ। ਵੈਸੇ ਇਹਨਾਂ ਮਾਈਨਿੰਗ ਵਾਲਿਆਂ ਨੂੰ ਮੈਂ ਦਰਖਾਸਤਾਂ ਦਿੱਤੀਆਂ ਸੀ, ਹੁਣ ਮੈਂ ਇਹ ਕੋਰਟ ਦੇ ਵਿੱਚ ਕੇਸ ਦਾਇਰ ਕਰੂੰਗਾ ਇਹਨਾਂ ਦੇ ਖਿਲਾਫ।
ਅੱਛਾ, ਸਾਰਾ ਦਿਨ ਇਦਾਂ ਹੀ ਕੰਮ ਚੱਲਦਾ ਰਹਿੰਦਾ ਗੈਰ ਕਾਨੂੰਨੀ ਤਰੀਕੇ ਨਾਲ ਜੋ ਵੀ ਚੱਲਦਾ?
ਹਾਂਜੀ, ਗੈਰ ਕਾਨੂੰਨੀ ਹੈ ਸਾਰਾ। ਬਾਕੀ ਆਹ ਜਿਹੜੀ ਜ਼ਮੀਨ ਚੱਕੀ ਆ, ਸਰਪੰਚ ਸਾਹਿਬ ਆਪਣੇ ਨਾਲ ਹੈ। ਇਹ ਜਦੋਂ ਮੇਰੇ ਘਰੇ ਗਏ ਵੀ ਸਾਨੂੰ ਉਹ ਮਿੱਟੀ ਦੂਜੇ ਨੂੰ ਚੱਕ ਲੈਣ ਤੇ ਮੇਰੇ ਭਤੀਜੇ ਮੇਰੇ ਤੇ ਇਤਰਾਜ਼ ਕਰਦੇ ਆ। ਅਸੀਂ ਕਿਹਾ ਵੀ ਤੂੰ ਚੁਕਾ 7.5 ਫੁੱਟ ਦਿੱਤੀ ਹੈ। ਕਹਿੰਦਾ ਮੈਨੂੰ ਤਾਂ 5 ਫੁੱਟ ਦੇ ਪੈਸੇ ਮਿਲੇ ਆ ਜੀ। ਚੁਕਾਈ 7.5 ਫੁੱਟ ਹੈ, ਪੈਸੇ ਕਹਿੰਦਾ 5 ਫੁੱਟ ਦੇ ਮਿਲੇ ਆ। ਇਹ ਦੇਖੋ ਜੀ ਕਿ ਕੀ ਧੱਜੀਆਂ ਉੱਡੀ ਜਾਂਦੀਆਂ, ਕੋਈ ਇਹਦਾ ਪਰਮਿਟ ਨਹੀਂ, ਕੁਛ ਨਹੀਂ। ਬਾਅਦ ਚ ਕਹਿੰਦੇ ਜੀ, ਹੁਣ ਮੈਨੂੰ ਦੱਸਿਆ ਸੀ ਕੇਰਾਂ ਮਹਿਕਮੇ ਨੇ, ਕਹਿੰਦੇ 70,000 ਜੁਰਮਾਨਾ ਪੈ ਗਿਆ ਜੀ ਕਿਸਾਨ ਨੂੰ।
ਅੱਛਾ, ਜੁਰਮਾਨਾ ਵੀ ਕਿਸਾਨ ਨੂੰ ਪਾਤਾ, ਮਿੱਟੀ ਵੀ ਉਹਦੇ ਖੇਤ ਚੋਂ ਚੱਕ ਲਈ।
ਕਿਸਾਨ ਨੂੰ ਪਾਤਾ ਜੀ, ਕਹਿੰਦੇ 70, ਮਿੱਟੀ ਵੀ ਉਹਦੇ ਚੱਕੀ, ਕਿਸਾਨ ਨੂੰ ਜੁਰਮਾਨਾ ਕਹਿੰਦੇ 70,000 ਰੁਪਈਆ ਪਾਤਾ। ਕਿਸਾਨ ਦਾ ਇਹ ਚ ਕੀ ਕਸੂਰ ਹੈ ਜੀ?
ਅੱਛਾ, ਰਾਇਲਟੀ ਵੀ ਜਿਹੜੀ ਸਰਕਾਰ ਨੂੰ ਦੇਣੀ ਸੀ ਉਹ ਵੀ ਨਹੀਂ ਦਿੱਤੀ।
ਨਾ, ਉਹ ਨਹੀਂ ਜੀ ਦਿੱਤੀ ਇਹਨਾਂ ਨੇ।
ਇਹ ਤਾਂ ਫਿਰ ਕਿਸਾਨ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ।
ਹਾਂਜੀ, ਉਹ ਜਿਹੜਾ ਵਾਹਨ ਚੱਕਿਆ ਉਹਦੇ 'ਚ ਮੈਨੂੰ ਸ਼ੱਕ ਹੈ ਪਰਮਿਟ ਵੀ ਨਹੀਂ ਇਹਨਾਂ ਨੇ ਲਿਆ ਹੋਣਾਗਾ। ਜਿਹੜਾ ਮਾੜਾ ਮੋਟਾ ਲੈਂਦੇ ਆ ਨਾ, ਉਹ ਵੀ ਨਹੀਂ ਲਿਆ, ਕੋਈ ਮਨਜ਼ੂਰੀ ਨਹੀਂ ਉਹਦੀ, ਕੁਛ ਨਹੀਂ। ਬਾਕੀ ਜਿਹੜਾ ਇਹ ਮੇਨ ਰੋਡ ਤੋਂ ਇੰਨਾ ਦੂਰ ਚੱਕਣਾ ਹੁੰਦਾ ਹੈ 500 ਮੀਟਰ, ਇਹ ਤੁਸੀਂ ਵੇਖ ਲਓ ਵੀ 30 ਮੀਟਰ ਵੀ ਹੈ ਨਹੀਂਗਾ। 500 ਮੀਟਰ ਤਾਂ ਬਹੁਤ ਦੂਰ ਦੀ ਗੱਲ ਹੈ ਜੀ।
ਅੱਛਾ, ਉਹ ਸਾਹਮਣੇ ਹਾਈਵੇ ਆ ਜਿਹੜਾ ਨਾ, ਜਿਹਦੀ ਆਪਾਂ ਗੱਲ ਕਰਦੇ ਸੀਗੇ।
ਹਾਂ, ਹਾਈਵੇ ਗੱਡੀਆਂ ਖੜੀਆਂ ਜੀ, ਇਹ ਹਾਈਵੇ ਬਣੀ ਜਾਂਦਾ ਹੈ। ਆਹ ਗੱਡੀਆਂ ਖੜੀਆਂ, ਇਹ ਦੇਖ ਲਓ ਤੁਸੀਂ ਵੀ ਕਿੰਨੀ ਕੁ ਦੂਰ ਤੇ ਆ ਕਿਤੇ।
ਸਟੇਟ ਹਾਈਵੇ ਆ
ਹਾਂ, ਸਟੇਟ ਹਾਈਵੇ
ਇਹ, 20-30 ਮੀਟਰ ਮਸੀ ਹੋਣਾ ਇੱਥੋਂ।
20 ਕੁ ਮੀਟਰ ਹੋਊਗਾ ਜੀ, 20 ਨਾ 25 ਹੋ, ਪਰ 25 ਹੁੰਦਾ ਨਹੀਂ ਜੀ। ਹਾਂਜੀ,
ਤੇ ਉਹਦਾ ਹੋਣਾ ਕਿੰਨਾ ਚਾਹੀਦਾ ਮਿੱਟੀ ਚੱਕਣ ਲਈ ਫਿਰ?
500 ਮੀਟਰ ਚਾਹੀਦਾ ਜੀ।
ਸੋ ਕਿਤੇ ਨਾ ਕਿਤੇ ਸਿੱਧੇ ਰੂਪ ਦੇ ਵਿੱਚ ਅੱਧਾ ਕਿਲੋਮੀਟਰ ਜਿਹੜਾ ਇਲਾਕਾ ਹੋਣਾ ਚਾਹੀਦਾ, ਬਿਲਕੁਲ 20 ਤੋਂ 30 ਮੀਟਰ ਦਾ ਇਲਾਕਾ ਹੀ ਹੋਣਾ। ਸਮੱਸਿਆ ਬਹੁਤ ਸਾਰੀਆਂ ਨੇ ਕਿਸਾਨਾਂ ਦੀਆਂ। ਆ ਦੇਖ ਸਕਦੇ ਜਿਹੜੀ ਅਸੀਂ ਸ਼ੁਰੂਆਤ ਕੀਤੀ ਸੀ ਕਿ ਬੰਨਾ ਨਾਲ ਲੱਗਦਾ ਪਿਆ, ਜੇ ਅਗਲੀ ਵਾਰ ਫਸਲ ਬੀਜਣੀ ਆ ਤਾਂ ਪਾਣੀ ਜੇਕਰ ਲੱਗਾ ਤਾਂ ਫਿਰ ਆ ਢਿੱਗ ਡਿੱਪੂਗੀ, ਇਹ ਨਾਲ ਫਿਰ ਨੁਕਸਾਨ ਹੋਣਾ। ਬਰਸਾਤਾਂ ਦੇ ਦਿਨਾਂ ਦੇ ਦੌਰਾਨ ਕੀਤਾ ਕੀ ਜਾਵੇਗਾ? ਹੁਣ ਜਦੋਂ ਬਿਜਲੀ ਵਿਭਾਗ ਦੇ ਉੱਪਰ ਇਹਨਾਂ ਨੇ ਦੋਸ਼ ਲਗਾਏ ਨੇ ਕਿ ਆ ਜਿਹੜਾ ਇੱਥੇ ਖੰਭਾ ਸੀਗਾ, ਠੀਕ ਇਸ ਇਲਾਕੇ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਖੰਭਾ ਸੀਗਾ, ਪਰ ਇਹ ਖੰਭਾ ਵੀ ਇੱਥੋਂ ਹੁਣ ਠੀਕ ਉੱਥੇ 2 ਜਾਂ 3 ਮੀਟਰ ਦੀ ਦੂਰੀ ਤੇ ਲਗਾਇਆ ਗਿਆ। ਇਹ ਸਮੱਸਿਆਵਾਂ ਨੇ ਇਹਨਾਂ ਲੋਕਾਂ ਦੀਆਂ ਜਿਹੜੇ ਕਹਿ ਰਹੇ ਨੇ ਕਿ ਸਰਕਾਰ ਨੂੰ ਚੂਨਾ ਲੱਗਦਾ। ਇਹਨਾਂ ਨੂੰ ਤਾਂ ਸਮੱਸਿਆ ਆ ਹੀ ਰਹੀ ਹੈ, ਪਰ ਸਰਕਾਰ ਦੇ ਖਜ਼ਾਨੇ ਦੇ ਵਿੱਚ ਪੈਣ ਵਾਲਾ ਪੈਸਾ, ਜਾਣ ਵਾਲਾ ਪੈਸਾ, ਉਹ ਵੀ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੇ ਢਿੱਡ ਦੇ ਵਿੱਚ ਪੈ ਰਿਹਾ ਜਿਨ੍ਹਾਂ ਦੇ ਕੋਲ ਨਹੀਂ ਜਾਣਾ ਚਾਹੀਦਾ ਸੀ। ਸਰਕਾਰ ਨੂੰ ਵੀ ਚੂਨਾ ਲੱਗਦਾ ਪਿਆ, ਥੋੜ੍ਹਾ ਜਿਹਾ ਧਿਆਨ ਦੇਣ ਦੀ ਇੱਧਰ ਵੀ ਜ਼ਰੂਰਤ ਹੈ। ਸੋ ਕਿਤੇ ਨਾ ਕਿਤੇ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਹੈ, ਆਲੇ ਦੁਆਲੇ ਦੇ ਪਿੰਡਾਂ ਦੇ ਕਿਸਾਨ ਵੀ ਸੀਗੇ। ਸਮੱਸਿਆ ਗੰਭੀਰ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਕਿਸਾਨ ਦਾ ਅਧਿਕਾਰ ਹੈ ਆਪਣੇ ਖੇਤ ਦੇ ਵਿੱਚੋਂ ਮਿੱਟੀ ਚੁਕਾਉਣੀ ਹੈ ਤਾਂ ਚੁਕਾ ਸਕਦਾ, ਪਰ ਨਾਲ ਦੇ ਖੇਤ ਨੂੰ, ਨਾਲ ਦੇ ਕਿਸਾਨ ਨੂੰ ਨੁਕਸਾਨ ਨਹੀਂ ਹੋਣਾ ਚਾਹੀਦਾ। ਪਰਮਿਟ ਜਿਹੜੇ ਜਾਰੀ ਕੀਤੇ ਜਾਂਦੇ ਨੇ ਉਹ ਨਿਯਮ ਦੇ ਅਨੁਸਾਰ ਹੋਣੇ ਚਾਹੀਦੇ ਆ। ਸਰਕਾਰ ਨੂੰ ਜਾਣ ਵਾਲੀ ਰਾਇਲਟੀ, ਇਸ ਵੇਲੇ ਕੁਛ ਕੁ ਕੰਪਨੀਆਂ ਜਿਹੜੀਆਂ ਮਿੱਟੀ ਚੱਕਦੀਆਂ ਨੇ, ਕੁਛ ਕੁ ਲੋਕ ਜਿਹੜਾ ਆਪਣਾ ਢਿੱਡ ਭਰਦੇ ਆ, ਉਹ ਸਰਕਾਰ ਨੂੰ ਸਿੱਧੇ ਰੂਪ 'ਚ ਚੂਨਾ ਲਗਾ ਰਹੇ ਆ। ਵੱਖ-ਵੱਖ ਵਿਭਾਗਾਂ ਦੀ ਜ਼ਿੰਮੇਵਾਰੀ ਹੈ, ਉਹ ਆਪਣੀ ਜ਼ਿੰਮੇਵਾਰੀ ਤੋਂ ਕਿਉਂ ਪਿੱਛੇ ਹਟਦੇ ਨੇ, ਇੱਕ ਚਿੰਤਾ ਦਾ ਵਿਸ਼ਾ ਹੈ। ਆ ਖੰਭੇ ਦਾ ਅਸੀਂ ਜ਼ਿਕਰ ਕੀਤਾ, ਜੇਕਰ 2-4 ਮੀਂਹ ਪੈ ਗਏ ਤਾਂ ਫਿਰ ਇਹ ਖੰਭਾ ਵੀ ਡਿੱਗ ਜਾਣਾ। ਇੱਧਰਲੇ ਪਾਸੇ ਜੇਕਰ ਪਾਣੀ ਆ ਗਿਆ ਤਾਂ ਇਹਨਾਂ ਦੇ ਖੇਤ ਲਈ ਵੀ ਸਮੱਸਿਆ ਆਣੀ, ਨਾਲ ਦੇ ਖੇਤ ਨੂੰ ਵੀ ਸਮੱਸਿਆ ਹੋ ਸਕਦੀ ਹੈ। ਇਸ ਕਰਕੇ ਸਾਰੀਆਂ ਗੱਲਾਂ ਧਿਆਨ ਦੇ ਵਿੱਚ ਰੱਖ ਕੇ ਹੀ ਆਉਣ ਵਾਲੇ ਸਮੇਂ 'ਚ ਪਰਮਿਟ ਜਾਰੀ ਕਰਨ ਦੀ ਗੱਲ ਇਹਨਾਂ ਕਿਸਾਨਾਂ ਨੇ, ਇਹਨਾਂ ਲੋਕਾਂ ਨੇ ਕੀਤੀ ਹੈ। ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਹਾਲਾਤ ਕਿੱਧਰ ਨੂੰ ਜਾਂਦੇ ਨੇ, ਪਰ ਸਮੱਸਿਆਵਾਂ ਇਹ ਗੰਭੀਰ ਹੈ। ਮਾਈਨਿੰਗ ਪਾਲਿਸੀ ਨੂੰ ਲੈ ਕੇ ਸਰਕਾਰ ਹਮੇਸ਼ਾ ਕਹਿੰਦੀ ਹੈ ਕਿ ਅਸੀਂ ਕੰਮ ਕਰ ਰਹੇ ਹਾਂ। ਪਿਛਲੀਆਂ ਸਰਕਾਰਾਂ ਵੀ ਦਾਅਵੇ ਕਰ ਰਹੀਆਂ ਸੀ, ਮੌਜੂਦਾ ਸਰਕਾਰਾਂ ਵੀ ਦਾਅਵੇ ਕਰ ਰਹੀਆਂ ਨੇ, ਪਰ ਜਿਸ ਤਰ੍ਹਾਂ ਇਹ ਨੁਕਸਾਨ ਹੋ ਰਿਹਾ ਹੈ, ਗੈਰ ਕਾਨੂੰਨੀ ਤਰੀਕੇ ਨਾਲ ਮਾਈਨਿੰਗ ਦਾ ਕੰਮ ਸਿਖਰਾਂ ਤੇ ਚੱਲਦਾ ਪਿਆ, ਇਹਨੂੰ ਰੋਕਣ ਦੀ ਜ਼ਰੂਰਤ ਹੈ। ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ, ਮੈਨੂੰ ਨਵਜੀਤ ਨੂੰ ਦਿਓ ਇਜਾਜ਼ਤ। ਦੇਖਦੇ ਰਹੋ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।